ਪਰ ਇਹ ਤਾਂ ਚੰਦ ਪਰ ਵੀ ਕਬਜ਼ਾ ਕਰ ਲਿਆ, ਸੂਰਜ ਪਰ ਵੀ ਕਰ ਲੈਣਾ ਇਹਨਾਂ ਨੇ ਹੌਲੀ ਹੌਲੀ। ਇਹ ਤਾਂ ਸੂਰਜ ਕੋ ਜਾ ਨਹੀਂ ਹੁੰਦਾ, ਨਹੀਂ ਉੱਥੇ ਵੀ ਕਬਜ਼ਾ ਕਰ ਲੈਣਾ ਤੇ ਇਹਨਾਂ ਸਰਕਾਰਾਂ ਨੇ। ਉਹ ਕੀ ਗੱਲ ਆ, ਉੱਥੇ ਨੇੜੇ ਹੀ ਲੱਗਣ ਦਿੰਦਾ ਉਹ।
ਤੂੰ ਰੇ ਪਾਇਆ ਨਹੀਂ, ਨੋਸ ਪਾਇਆ ਨਹੀਂ, ਫਿਰ ਤਾਂ ਕਹਿਣਾ ਕੱਲ ਬਰਸੀਨ ਫੂਕ ਹੋ ਗਿਆ ਤੇਰਾ।
ਨਾ ਸਹੀ ਗੱਲ।
ਮਿਰਚਾਂ ਲੱਗੇ ਭਾਈ ਤੋੜਨ, ਘਰ ਦੇ ਕਹਿੰਦੇ ਮਿਰਚਾਂ ਲੈ ਕੇ ਆਈ। ਮੈਂ ਥੋੜੀਆਂ ਹੀ ਲਿਆਉਂਗਾ, ਮੈਂ ਮੇਰਾ ਹੋਇਆ ਵਾ ਮੈਂ ਕੱਖ ਦਾ ਟਾਈਮ ਹੁਣ ਦੇ ਤੇ ਬਸ ਇਹ ਚੀਜ਼ ਝੋਲੀ ਬਣਾਉਣ ਨੂੰ ਕਿਤੇ ਮੋਚੀ ਵਜਾਣਾ ਆਪਾਂ ਨੇ। ਇਹ ਲੈ ਆਹ ਆ ਗਈ, ਆਹ ਆ ਗਈ, ਇਹ ਆਹ ਆ ਗਿਆ, ਆਹ ਆ ਗਈ ਭਾਈ
ਵੈਸੇ
ਗਾਟੀ ਕੱਢ ਲਈ ਬਾਹਰ, ਉਹਦੇ ਪਾ ਦੇ ਰੱਸੀ।
ਕਾਟੀ ਆ ਗਈ, ਆਹ ਆ ਗਈ ਰੱਸੀ।
ਸਾਰੇ ਦਾ ਕਿਸਾਨ ਭਾਈ ਦੇਖਦੇ, ਸਾਨੂੰ ਪਤਾ ਬਣਾਉਣ ਦਾ।
ਗਈ ਇੱਕ ਦੋ ਦਿਨ ਅੱਗੇ।
ਤੋਰੀ ਹੋਈ ਤਾਂ ਸਾਰੀ ਇੰਨੀ ਇੰਨੀ ਤੂੰ ਹੀ ਬਾਹਰ ਹੈ।
ਸਤਿ ਸ਼੍ਰੀ ਅਕਾਲ ਜੀ। ਮਿਰਚਾਂ ਲੱਗੇ ਭਾਈ ਤੋੜਨ, ਘਰ ਦੇ ਕਹਿੰਦੇ ਮਿਰਚਾਂ ਲੈ ਕੇ ਆਈ। ਮੈਂ ਥੋੜੀਆਂ ਹੀ ਲਿਆਉਂਗਾ, ਮੈਂ ਮੇਰਾ ਹੋਇਆ ਵਾ ਮੈਂ ਕੱਖ ਦਾ ਟਾਈਮ। ਠੀਕ ਨਹੀਂ ਗੱਲ ਵੀ ਥੋੜੀਆਂ ਤੋੜ ਲਿਆਉਂਦਾ, ਸਬਜ਼ੀ ਧਰਨੀ ਧਰਨੀ ਹੋਣੀ ਐ, ਨਾਲੇ ਤੂੜੀ ਦੀ ਮੰਡ ਛੱਡਾਉਣੀ।
ਹੂੰ
ਇੰਨੇ ਨੂੰ ਫਿਰ ਮੁੜ ਕੇ ਆਇਆ, ਨਾਲੇ ਰੇਹ ਪਾਉਣ ਦੇ ਦੇ। ਮਾਂ ਝੋਲੀ ਮੈਨੂੰ ਨਵੀਂ ਬਣਾਉਣੀ ਪਈ, ਚਾਰ ਝੋਲੀਆਂ ਉੱਥੇ ਹੀ ਰਹਿ ਗਈਆਂ ਉੱਧਰ।
ਇਹਦੇ ਕੱਚ ਪਾਉਣਾ?
ਰੇਹ ਬਰਸੀਨ ਚ ਪਾਉਣਾ। ਹੁਣ ਹੋਇਆ ਕੰਡੇ ਵਿੱਚ ਤੜਾਇਆ ਸਟਿਆ ਨਹੀਂ, ਸਾਲਾ ਠੰਡਾ ਜੀ ਬੈਠਾ ਤਾ ਇਹ। ਹੁਣ ਜਿਹੜਾ ਭੁੱਕੀ ਵਾਲੇ ਨੂੰ ਨਸ਼ਾ ਹੋ ਜਾਂਦਾ ਨਾ, ਐਨ ਸੂਰਜ ਉੱਪਰ ਰਹਿੰਦਾ ਐਨ ਪਊਏ ਵਾਲਾ ਉੱਕਣਾ ਜਾਂਦਾ ਹੁਣ ਉੱਪਰ ਨੂੰ ਉੱਧਰ ਦਾ ਨਹੀਂ ਖੜਾ ਤਾਂ ਉੱਥੇ ਹੀ ਇਕੱਠਾ ਜਾ ਹੋਈ।
ਹੂੰ ਅਜੇ ਪੱਪੂਆ ਹੋਰ ਮੰਗਦਾ ਯਾਨੀ ਕਿ ਇਹ
ਪਊਆ ਮੰਗਦਾ ਹੁਣ, ਪਊਆ ਹੋਰ ਮੰਗਦਾ ਬਾਈ, ਪਊਆ ਇੱਕ ਹੋਰ ਮੰਗਦਾ ਹੁਣ, ਕਹਿੰਦਾ ਹੋਰ ਪਿਲਾਓ ਮੈਨੂੰ ਇੱਕ ਵੀ, ਫਿਰ ਵੱਢ ਹਫ਼ਤੇ ਨੂੰ ਹੋ ਜਾਊਗਾ। ਠੀਕ ਨਹੀਂ? ਬਾਕੀ ਪੰਮੇ ਦੀ ਸਲਾਹ ਲੈ ਲੈਂਦੇ ਆ, ਕਿਆ ਕਹਿੰਦਾ ਉਹ ਵੀ ਆ ਗਿਆ, ਕਿਆ ਕਹਿੰਦਾ ਉਹ
ਉਹਦੀ ਵੀ ਲੈ ਲੈਨੇ ਆ। ਮੈਂ ਮੈਨੂੰ ਆਇਆ ਤਾਂ ਕਿਤੇ ਤੂੰ ਹੋਰ ਦੂਈ ਮਿਰਚ ਤੋੜ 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 ਤੋੜਨ ਚੱਲਿਆ।
ਉਹ ਤਾਂ ਥੋੜੀ ਕੌੜੀ ਕਹਿੰਦੇ ਬਹੁਤ ਹੈ।
ਇੱਕ ਤੈਨੂੰ ਦਿਖਾਉਂਦਾ ਮਿਰਚ ਹੋਰ ਬਾਈ ਤੁਹਾਨੂੰ ਮੈਂ। ਇੱਕ ਆਹ ਮਿਰਚ ਹੈ, ਆਹ ਦੇਖੋ ਮਿਰਚ, ਇਹਦਾ ਕੈਮਰੇ ਦੂਰ ਰੱਖੋ ਵੀ ਇਹ ਇਹ ਦੇਖਣ ਲੱਗਦੇ ਹੋ ਸ਼ਿਮਲਾ ਮਿਰਚ, ਪਰ ਹੈ ਇਹ ਲਾਲ ਮਿਰਚ ਆ। ਇਹ ਹੱਥ ਵੀ ਨੀ ਲੱਗਦਾ ਇਹਨੂੰ ਮੈਂ, ਪਰ ਇੰਨੀ ਜ਼ਿਆਦਾ ਕੌੜਾ ਇਹ,
ਸ਼ਿਮਲਾ ਵੀ ਨਹੀਂ ਹੈਗੀ ਤਾਂ ਹੋਰ ਹੀ ਚੀਜ਼ ਹੈ ਇਹ, ਇੰਨੀ ਕੌੜੀ ਹੈ ਇਹ।
ਹੱਥ ਨਾ ਲਾਈ ਇਹਨੂੰ ਬਾਈ। ਹਾਂ ਹਾਂ, ਤੈਨੂੰ ਦੱਸਿਆ ਨੀ,
ਹੂੰ ਤੇ ਲਾ ਲਈ ਹੱਥ।
ਕਿਸੇ ਬੰਦੇ ਨੇ ਹੱਥ ਲਾਇਆ ਤਾਂ ਸਰਕਾਰੀ ਹਸਪਤਾਲ ਗਿਆ ਹੋਇਆ, ਐਮਰਜੈਂਸੀ ਐਮਰਜੈਂਸੀ ਚ ਲੈ ਗਏ ਫਿਰ।
ਹਾਂ ਫੇਰ ਸਾਲੇ ਰੱਖਿਆ ਗਾ ਉਹਨੂੰ ਵੱਢ ਕੇ ਮਾਰੋ ਬਟਾ। ਅੱਛਾ ਜੀ।
ਹਾਂ, ਹੱਥ ਪਰ ਹੋ ਗਿਆ, ਹੱਥ ਹੱਥ ਲਾਇਆ ਨਾਲੇ ਹੱਥ ਪਰ ਇਹੋ ਜਿਹੀ ਖਾਜ ਉੱਠੀ, ਕਦੇ ਉਹ ਹੁੰਦੇ ਨੀ ਵਿੱਚ ਬੀਜੀ ਹੁੰਦੇ ਜਿਹੜੇ, ਉਹ ਉਹ ਆ ਗਿਆ ਹੱਥ ਪਰ।
ਹਾਂ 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 ਫੇਰ ਇੰਨੀ ਕੌੜੀ ਤਾਂ ਚਾਹੀਦੀ ਨਹੀਂ ਬਾਈ ਇਹ।
ਇਹ ਬਾਈ ਬਾਈ ਕਿਸੇ ਨੂੰ ਪਤਾ ਵੀ ਕਿਆ ਚੀਜ਼ ਆ ਇਹ?
ਇਹਦਾ ਫਿਰ ਮੈਂ ਤਾਂ ਮਿਰਚੇ ਆ ਯਾਰ।
ਨਾ ਹੈ ਤਾਂ ਮਿਰਚ ਆ, ਲੱਗਦੀ ਸ਼ਿਮਲਾ ਮਿਰਚ ਨਾਲ ਦੀ ਆ, ਆਹ ਸਹਿਜ ਉਹੀ ਆ, ਸ਼ਿਮਲਾ ਮਿਰਚ ਹੈ ਸਹਿਜ ਉਹੀ ਸ਼ਿਮਲਾ ਮਿਰਚ, ਪਰ ਹੈ ਇਹ ਬਾਈ ਦੂਈ ਮਿਰਚ ਕੌੜੀ
ਹੂੰ ਹੂੰ
ਵੀ ਇੰਨੀ ਖਤਰਨਾਕ ਆ ਇਹ ਵੀ ਪੁੱਛੋ ਨਾ।
ਧੂੜਾ ਕੱਢ ਆ ਫਿਰ,
ਵੀ ਜਿਹੜੀ ਚ ਕਹਿੰਦੇ ਨੇ ਵੀ ਐਂਡ ਗੱਲਬਾਤ ਉਹ ਆ ਇਹ।
ਧੂੜਾ ਕੱਢ ਜਿਹੜੀ ਸਵੇਰੇ ਵੀ ਦੱਸੂਗੀ।
ਹਾਂ, ਉਸ ਇਹਦਾ ਦੇ ਦੱਸ ਦਿੰਦੇ ਆ, ਹੱਥ ਲਾ, ਹੱਥ ਲਾ ਇਹਦੇ, ਇਹ ਤੂੰ ਹੁਣ ਹੱਥ ਲਾ, ਦੇਖ ਹੱਥ ਲਾ ਗਿਆ ਚ
ਮੈਂ ਤਾਂ ਹੀ ਲਾਉਂਦਾ ਬਾਈ, ਮੈਂ ਤਾਂ ਦੱਸਤਾ, ਮੈਂ ਨਹੀਂ ਲਾਉਂਦਾ।
ਹੁਣ ਹੱਥ ਲਾ ਦੇ ਹੁਣ ਹੁਣ ਅੱਧਾ ਘੰਟਾ ਹੋਣਾ ਕਿਆ ਚੀਜ਼ ਆ। ਮੈਂ ਮੈਂ ਉਹਦੇ ਨਾਲ ਕਿਹਾ ਇਹਨੂੰ, ਮੈਂ ਕਿਹਾ ਬੂਟਾ ਤੋੜ ਦੇ ਬਾਈ ਇਹਨੂੰ,
ਨਾ ਮੈਂ ਨਹੀਂ ਲਾਉਂਦਾ, ਮੈਂ ਜ਼ਰੂਰ ਪੰਗਾ ਲੈਣਾ, ਮੈਂ ਜ਼ਰੂਰ ਪੰਗਾ ਲੈਣਾ ਆਪਾਂ ਨੇ।
ਇਹ ਆਪਣੇ ਵਾਲੀ ਕੰਮ ਨਹੀਂ ਹੈਗਾ, ਆਪਣੇ ਉਰੇ ਮਿਰਚ ਵਾਲਾ ਕੰਮ ਘੱਟ ਹੈ
ਹਾਂ ਥ੍ਰੈਸ਼ਰ ਪਿੱਛੇ ਕਰਦੀ ਯਾਰ, ਹੁਣ ਤਾਂ ਜਗ੍ਹਾ ਹੋਊਗੀ ਪਿੱਛੇ ਬਹੁਤ ਹਨਾ।
ਕਰਦੇ।
ਕਰੂੰਗੇ ਕਿਤੇ ਨੇ ਪਾਥੀਆਂ ਕੱਢ ਕੇ, ਨਾਲੇ ਇਹਨਾਂ ਦੇ ਪਾਥੀਆਂ ਹੋ ਜੂਗੇ ਸਾਈਡ ਨੂੰ ਇੱਧਰ ਭੋਲੀ ਦੇ ਕਰਾਉਂਗਾ ਇਹ ਲੋਟ ਆਉਂਦਾ ਹੈ।
ਹੁਣ ਚਾਰ ਛੇ ਮਹੀਨੇ ਪਏ ਹਲੇ ਤੇ, ਛੇ ਮਹੀਨੇ ਬਾਅਦ, ਛੇ ਮਹੀਨੇ ਬਾਅਦ ਕੰਮ ਦਊਗਾ ਜੀ ਇਹ।
ਹਾਂ ਹੋਰ ਕੀ ਇਹ ਤਾਂ ਹੀ ਲੋਟ ਆਉਣਾ ਕੰਮ ਤੇ।
ਬਾਕੀ ਲਸਣ ਲਾਇਆ ਤਾਂ ਔਰ ਕਿਆ ਲਾਇਆ, ਲਸਣ ਲਾਇਆ ਤਾਂ। ਹਾਂ, ਲਸਣ ਲਸਣ ਬਹੁਤ ਹੋ ਗਿਆ।
ਇੱਥੇ ਮੈਂ ਪਾਲਕ ਬੀਜਣੀ ਗੱਲ ਨੂੰ
ਲਸਣ ਬਾਈ ਅੰਦਰੇ, ਲਸਣ ਅੰਦਰੇ ਅੰਦਰ ਹੋਇਆ ਵਾ, ਅੰਦਰ
ਇਹਨੇ ਕੁਛ ਨਹੀਂ ਬੀਜਣਾ ਉਰੇ।
ਕਹਿੰਦਾ ਲਸਣ ਹੀ ਲਾਉਣਾ ਬਾਈ।
ਅੰਦਰ ਨਾ ਲਸਣ ਹੇਠਾਂ ਹੀ ਬਾਈ।
ਕਹਿੰਦਾ ਨਹੀਂ, ਕਹਿੰਦੇ ਤੁਸੀਂ ਨਾ ਹੁਣ ਐਂ ਕਰਿਓ, ਉਹ ਮੇਰੀ ਗੱਲ ਸੁਣ ਲੈ।
ਇਹ ਇਹ ਬੀਜ ਹੋਰ ਆਇਆ ਚਾਹੇ ਅੰਦਰ ਅੰਦਰ, ਇਹ ਅੰਦਰ ਅੰਦਰ ਹੋਇਆ ਲਸਣ ਇਹ।
ਉਹ ਗੱਗੇ ਠੀਕ ਆ ਜੀ। ਇਹਦਾ ਉਧਰ ਕਹਿੰਦਾ ਬਸ ਵੀ ਇਹ ਵੀ ਕਹਿੰਦਾ ਤਾਂ ਆ ਵੀ ਜ਼ਿਆਦਾ ਲੱਗ ਗਿਆ, ਬਸ ਇੰਨਾ ਕੇ ਬਹੁਤ ਆ, ਕਹਿੰਦਾ ਇੰਨਾ ਕੇ।
ਉਹ ਮੈਂ ਮੇਰੀ ਗੱਲ ਸੁਣ ਲੈ, ਮੈਂ ਦੇਖਿਆ ਪੰਮੇ ਦਾ ਲਸਣ, ਪੰਮੇ ਨੇ ਲਾਇਆ ਵਾ ਖਾਸਾ।
ਲੈ
ਮੈਂ ਕਿਹਾ ਹੁਣ ਮੈਂ ਹੁਣ ਭਾਈ ਤੂੰ ਮੇਥੇ ਮੁੱਥੇ ਪਾਲਕ ਪੂਲਕ ਬੀਜ ਦਿੰਦਾ ਉਰੇ।
ਮੇਰੇ ਕੋਲ ਮੇਥੇ ਪਾਲਕ ਵੀ ਹੈ, ਸਾਗ ਵੀ ਹੈ, ਸਾਰਾ ਕੁਝ ਹੈ, ਫਿਰ ਫਿਰ ਰਹਿਣੇ ਤੇ ਬੀਜਣ ਨੂੰ।
ਫਿਰ ਮੈਂ ਠੀਕ ਹੈ, ਇਹ ਠੀਕ ਹੈ, ਹਾਂ ਇਹ ਠੀਕ ਹੈ ਜੀ।
ਬਾਕੀ ਇਹ ਡੇਗ ਡੇਗ ਵਧੀਆ ਹੋ ਗਈ ਆ। ਬਾਕੀ ਬਾਈ ਇਹ ਲਸਣ ਦਾ ਬੀਜ ਲੈਣਾ ਹੋ ਗਿਆ ਦੱਸ ਦਿਓ ਵੀ ਇਹ ਉੱਪ- ਉੱਪਰ ਤੇ ਕੋਈ ਦਿੰਦਾ ਹੈਗਾ
ਹਾਂ, ਇਹ ਚੈਨ ਵਾਲਾ ਲਸਣ ਆ,
ਆ ਥੱਲੇ ਨੂੰ ਲਾਉਣਾ ਇਹ, ਥੱਲੇ ਨਾ ਲਾਉਣਾ,
ਵੀ ਇਹ ਹੇਠਾਂ ਨੂੰ ਹੀ ਆ ਇਹ।
ਅੰਡਰਗਰਾਉਂਡ ਆਲੂਆਂ ਵਾਂਗੂ,
ਉਰੇ ਦੋ ਦੋ ਤਿੰਨ ਤਿੰਨ ਦੋ ਦੋ ਤਿੰਨ ਫੁੱਟ ਦੇ ਬਾਅਦ ਦਿਖੂਗਾ ਇਹ ਤੁਹਾਨੂੰ।
ਇਹ ਆਲੂਆਂ ਵਾਂਗੂ ਥੱਲੇ ਹੀ ਰਿਹਾ ਹੁੰਦਾ,
ਥੱਲੇ ਹੀ ਰਹਿਣਾ ਇਹਦੇ।
ਬਾਹਰ ਨਹੀਂ ਨਿਕਲਣਾ ਇਹਨੇ।
ਹਾਂ ਯਾਰ ਆ ਫੇਰ ਪਤਾ ਨਹੀਂ ਕੌਣ ਕੌਣ ਸਾਹਿਬ ਜੋਤ ਖੋਲ ਕੇ ਗਿਆ। ਨਾਲੇ ਮੈਂ ਵੀਹ ਵਾਰੀ ਕਿਹਾ ਵੀ ਐਂ ਰੱਖ ਦੋ ਇਹਨੂੰ, ਸਮਝਿਆ?
ਨਹੀਂ, ਸਾਹਿਬਜੋਤ ਖੋਲ ਕੇ ਗਿਆ। ਹਾਂ ਭਾਈ,
ਸਾਹਿਬ ਜੋਤ ਖੋਲ ਕੇ ਗਿਆ।
ਪੰਮੇ ਦਾ ਮੈਂ ਕਰਤਾ।
ਟਾਇਰ ਨਹੀਂ ਦੇਖਦੇ।
ਹਾਂ,
ਟਾਇਰ ਮੈਂ ਤਾਂ ਟਾਇਰ ਵੀ ਦਿਖਦੇ, ਮੈਂ ਮੇਰੇ ਕੋਲ ਨੂੰ ਲਿਖਿਆ, ਮੈਂ ਦੱਸਣਾ ਭੁੱਲ ਗਿਆ ਵੀ ਥੱਲੇ ਸਿੱਟੇ ਕਰੋ, ਨਿਆਣੇ ਦਾ ਨਹੀਂ ਪਤਾ ਹੁੰਦਾ ਉਰੇ, ਹੈ ਕਿ ਨਹੀਂ?
ਹੂੰ
ਉਹ ਮਾੜਾ ਜਿਹਾ ਹੱਥ ਲਾ ਲਾ ਇਹਨੇ ਮੂੰਹ ਨੂੰ ਕਰ ਜਾਣਾ ਬਸ, ਇੰਨਾ ਫਰਕ ਹੈ।
ਸਿਆਣਿਆਂ ਦਾ ਵੀ ਹਾਲ ਆ, ਸਿਆਣਿਆਂ ਦਾ ਵੀ ਹਾਲ ਆ।
ਹੈਂ ਹੋਰ ਹੋਰ ਬੰਮੇ ਫਿਰ
ਵਧੀਆ। ਕਿੱਧਰ ਅੱਜ?
ਅੱਜ ਮੈਂ ਪਾਣੀ ਲਾ ਕੇ ਆਇਆ ਉਧਰ ਗੰਨੇ ਨੂੰ।
ਕਿੱਥੇ ਚੱਲੀਏ?
ਹੁਣ ਲਾਈਟ ਨਾ ਅੱਠ ਗਈ, ਹੁਣ ਮੈਂ ਬੰਦੇ ਘਰੇ ਆਉਣੀ, ਰਾਤ ਨੂੰ ਨਹੀਂ ਜਾ ਹੋਣਾ ਬਾਈ। ਠੰਡ ਬਹੁਤ ਹੈ, ਰਾਤ ਦੇਖਿਆ ਮੈਂ, ਠੰਡ ਬਹੁਤ ਹੈ, ਠੰਡ ਬਹੁਤ ਹੈ ਬਾਈ।
ਚੱਲੀਏ? ਠੰਡ ਕਿੱਥੇ ਹੈ?
ਮੈਂ ਰਾਤ ਆ ਕੇ ਨਾ ਮੈਂ ਸਾਨੂੰ ਪੱਲੀਆਂ ਲਾਈਆਂ ਫਿਰ, ਜਦ ਸਾਲੀ ਠੰਡ ਪਾਉ ਲੱਗੀ ਹੈ, ਫਿਰ ਮੈਂ ਪੱਲੀਆਂ ਲਾਈਆਂ।
ਰਾਤੇ ਹੂੰ ਤੇਰੇ ਹਵਾ ਨਹੀਂ ਪੈਂਦੀ ਹੈਗੀ
ਉਹ ਹਵਾ ਨਹੀਂ ਪੈਂਦੀ ਜੇ ਨਹੀਂ ਪੈਂਦੀ ਜੇ ਨਹੀਂ ਪੈਂਦੀ, ਡੰਗਰ ਇਕੱਠੇ ਹੋਏ ਬੈਠੇ ਹੁੰਦੇ ਤੇ।
ਡੰਗਰ, ਤੇਰੇ ਹਵਾ ਨਹੀਂ ਪੈਂਦੀ ਇੱਧਰ ਪੱਛੋਂ ਦੀ, ਸਾਡੇ ਪੱਛੋਂ ਦੀ ਹਵਾ ਪੈਂਦੀ, ਮੈਂ ਤਾਂ ਲਾਤੇ ਪੈਣਾ।
ਹਾਂ ਦੇਖੋ ਸਾਨੂੰ ਤਾਂ ਕਹਿੰਦਾ ਲਾ ਨਾ, ਹੈ ਆਪ ਲਾਈ ਫਿਰਦਾ
ਲੈ ਯਾਰ,
ਉਹ ਤੇਰਾ ਅੰਦਰ ਫਰਕ ਆ ਬਹੁਤ।
ਤੈਨੂੰ ਲਾਉਣ ਤੇ ਨਹੀਂ ਮੈਂ ਰੋਕਿਆ, ਤੈਨੂੰ ਮੈਂ ਸਿਰਫ ਦੱਸਿਆ ਏ।
ਹੈਂ। ਨਹੀਂ ਹੁਣ ਰਾਤ ਨਾਲ ਆਰਾਮ ਨਾਲ ਬੈਠੇ ਤੇ ਨਿੱਘ 'ਚ।
ਮੇਰੀ ਤਾਂ ਗੱਲ ਸੁਣ ਲੈ, ਨਿੱਘ ਹੈਗਾ।
ਹਾਂ
ਇੱਕ ਤਾਂ ਚੀਜ਼ ਤੇਰਾ ਸ਼ੈੱਡ ਆ, ਇਹਨੂੰ ਪੱਛੋਂ ਦੀ ਹਵਾ ਪੈਂਦੀ ਆ।
ਹੂੰ ਇਹਨੂੰ ਪੈਣੀ ਪੈਣੀ ਹੈ।
ਇੱਕ ਤੇਰਾ ਇੱਧਰ ਤੂੜੀ ਵਾਲਾ ਹੋ ਜਾਣਾ, ਉਹਨੂੰ ਹਵਾ ਪਾਉਂਗੀ।
ਹੂੰ ਆਹੋ ਇੱਕ ਸਾਈਡ ਹੋ ਗਿਆ, ਉਹਦਾ ਮੂੰਹ ਇੱਧਰ ਹੋ ਗਿਆ।
ਹਾਂ, ਮੇਰਾ ਸ਼ੈੱਡ ਦਾ ਮੂੰਹ ਇੱਧਰ ਨੂੰ ਆ, ਸਿੱਧੀ ਪੱਛੋਂ ਦੀ ਹਵਾ ਪੈਂਦੀ ਆ ਸਾਹਮਣੇ। ਉਧਰ ਵਿਹੜਾ ਵੀ ਖੁੱਲਾ ਏ, ਤੇਰੇ ਵਿਹੜਾ ਵੀ ਤੰਗ ਆ ਇੱਧਰ।
ਹੂੰ ਆਹੋ
ਇੱਕ ਤੇਰੇ ਮੂੰਹ ਵੀ ਇੱਧਰ ਨੂੰ, ਹਵਾ ਨਹੀਂ ਪੈਂਦੀ ਤੇਰੇ।
ਇਹ ਕਾਲੇ ਵਾਲੇ ਘਰ ਵੀ ਆ, ਹਵਾ ਘੱਟ ਵੜਦੀ ਅੰਦਰ।
ਹਾਂ, ਇਹਨਾਂ ਤੇ ਹਵਾ ਨਹੀਂ ਵੱਜਦੀ, ਉਹ ਸਾਡੇ ਖੁੱਲਾ ਏਰੀਆ।
ਤਾਂ ਫੇਰ ਵੀ ਮੈਂ ਲਾ ਤੇ ਰਾਤ ਬਾਈ ਲਾਏ ਆਰਜੀਓ ਤੇ
ਨਹੀਂ ਵਧੀਆ ਕਰਿਆ, ਮੈਂ ਤਾਂ ਤੈਨੂੰ ਕਹਿੰਦਾ ਕੋਈ ਨਹੀਂ,
ਉਹ ਤਾਂ ਆਏ ਤਾਂ ਅੱਜ ਨਹੀਂ ਕੱਲ ਲਾਉਣਾ ਤਾਂ ਪੈਣੀ ਆ।
ਲਾਉਣੇ ਪੈਣੇ ਆ ਉਹ ਆਰਜੀਓ ਤੇ ਆਰਜੀਓ ਖੋਲ ਤੇ ਆਰਜੀਓ ਫੇਰ ਲਾਣੇ ਅੱਜ।
ਲਾਉਣੇ ਤਾਂ ਪੈਣੀ ਆ
ਜਿੱਧਰ ਪੱਕੇ ਲਾਉਣੇ ਫੇਰ ਤਾਂ ਆਪਾਂ ਨੇ ਪੱਕਾ ਕੰਮ ਕਰਨਾ।
ਤਾਰ। ਮੈਂ ਤਾਂ ਤਾਰ ਪਾਈ ਵੀ ਆ।
ਇੱਧਰ ਮੈਂ ਵੀ ਲਾਤੇ।
ਮੈਂ ਤਾਰ ਨਹੀਂ ਪਾਉਣੀ, ਮੈਂ ਪਾਉਣੀ ਉਹਨੂੰ ਕੁੰਡੀਆਂ।
ਉਹ ਭਰਾਵਾ ਪਹਿਲਾਂ ਤਾਰ ਪਾ ਦੇ।
ਉਹ ਤਾਰ ਦੀ ਲੋੜ ਹੀ ਨਹੀਂ ਯਾਰ, ਤਾਰ ਦੀ ਹੱਸ
ਹਾਂ
ਉਹ ਤੁਸੀਂ ਸਾਨੂੰ ਕੁਝ ਨਹੀਂ ਪਤਾ, ਤੁਹਾਨੂੰ ਮੈਂ ਦਿਖਾਊਂਗਾ ਕੰਮ ਕਰਿਆ ਹੋਇਆ ਇੱਕ।
ਕਾਹਦੀ ਲੋੜ ਹੈ? ਸਾਡੇ ਨਾ ਖੁੱਲੀ ਹੈ ਸੈਂਟਰ, ਮੈਂ ਇੱਧਰ ਵੀ ਡੰਗਰ ਬਾਹਰ, ਇੱਧਰ ਵੀ ਬਾਹਰ, ਖੁੱਲੀ ਵੀ ਚਾੜਾ ਕੁੰਡੀਆਂ ਫਸਾ ਦੇ ਬਸ।
ਹਾਂ ਕੁੰਡੀਆਂ
ਇਕੱਠਾ ਉਹਦੇ ਬਾਅਦ ਪੱਲਾ ਕਰ ਇਕੱਠਾ ਸਾਈਡ 'ਤੇ ਰੱਖ ਦੇ।
ਉਹ ਉਹ ਵੀ ਠੀਕ ਹੈ, ਮੈਂ ਤਾਂ ਪਾਈ ਵੀ ਤਾਰ।
ਹਾਂ
ਹੁਣ ਉਹਨੂੰ ਐ ਖਿੱਚ ਦੇ।
ਆਓ ਤਾਂ ਖਿੱਚਣੇ ਨਾਲ ਕੰਮ ਕਰੇ, ਪਰ ਮੈਂ ਖਿੱਚਣ ਵਾਲਾ ਨਹੀਂ ਕਰਨਾ, ਮੈਂ ਰੱਖਣਾ ਦੂਆ ਹੀ।
ਹਾਂ
ਮੈਂ ਆਪਣੀ ਕੁੰਡੀ ਕੱਢ ਪੱਲਾ ਸਾਈਡ 'ਤੇ ਰੱਖ ਦੇ।
ਹੂੰ ਹੂੰ ਉਹ ਵੀ ਠੀਕ ਆ।
ਹਾਂ
ਇੱਧਰ ਉਹੀ ਪਿਆ ਵਾ ਸਾਡੇ, ਦੇਖਿਆ ਗਾਰੀ ਪਈ ਵੀਆਂ ਵਿੱਚ ਵਸਾ, ਗੇਟ ਲਾ ਦੇ ਐ ਘੁਮਾ ਕੇ ਐ, ਰਾਤ ਸਵੇਰ ਖੋਲਣਾ, ਸਵੇਰ ਨੂੰ ਐ ਖੋਲ ਦੇ।
ਹਾਂ ਵਾਹ, ਇਹ ਤਾਂ ਸ਼ਟਰ ਲਾਇਆ ਜਿਹੜਾ ਕੰਧ ਕਰੀ ਜਾਂਦੇ, ਬੜਾ ਗੇਟ ਹੈ, ਉਹਨੂੰ ਪੱਲੀਆਂ ਲਾਤੀ ਉਹਨੇ ਉਹਨੇ
ਸ਼ਟਰ ਵੀ ਨਹੀਂ ਹੈਗਾ, ਉਹ ਬੜਾ ਗੇਟ ਆ, ਪੱਲੀਆਂ ਲੱਗੀ ਵੀ ਤੇ ਤੂੜੀਆਂ 'ਚ ਵੜਦਾ ਤਾ।
ਔਕਣੇ ਹੀ ਹੁਣ ਔਕਣੇ ਗੇਟ ਲੱਗ ਜਾਣਾ ਇਹ ਨਹੀਂ ਕੰਧ ਨਾਲ ਲੱਗ ਜਾਣਾ।
ਹੁਣ ਕੱਲ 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 ਕੱਢਿਆ, ਕੱਢ ਕੇ ਜਿਸੇ ਨਟ ਖੋਲੇ ਤੇ ਨਟ ਕੱਸਤੇ ਹੇਠਾਂ, ਉਹਦੇ ਹੀ ਚੱਲਦੇ ਐ ਖਿੱਚ ਕੇ ਲਾ ਦੇ, ਕੁੰਡਾ ਬੰਦ ਆ, ਖੋਲ ਦੇ, ਕੁੰਡਾ ਖੁੱਲਾ।
ਚੱਲ ਚੱਲ ਬਸ ਕੰਧ ਨਾਲ ਖੁੱਲ ਜਾਣਾ।
ਤੁਹਾਡੀ ਰੀਸ ਨਹੀਂ ਹੋਣੀ,
ਦੋ ਵਾਰ ਇੱਕ ਇੱਕ ਗਰਾਰੀ ਉੱਪਰ ਲੱਗੀ, ਇੱਕ ਹੇਠਾਂ ਲਾਈ ਵੀ ਆ।
ਹੈਂ ਦਿਮਾਗ ਹੈ ਉਹਦਾ,
ਤੁਹਾਡੀ ਰੀਸ ਨਹੀਂ ਹੋਣੀ। ਮੈਂ ਕਿਹਾ ਹਾਂ
ਦਿਮਾਗ ਹੈ ਦਿਮਾਗ। ਹੂੰ ਆ ਪੰਮੇ ਆ ਬਿੱਡ ਵੀ ਟੰਗਣਾ ਕੱਲ ਨੂੰ ਯਾਰ ਉੱਪਰ।
ਅੱਜ ਮੇਰੇ
ਹੁਣ ਟਰੇਲਾ ਆ ਗਿਆ ਆ ਬਿੱਡ ਟਰੇਲੇ ਦਾ ਹੁਣ ਥੱਲੇ ਪਿਆ ਨਾ, ਉੱਪਰ ਟੰਗਣਾ ਉਹ ਸੰਗਲਾਂ 'ਚ
ਬੈੱਡ ਅੱਛਾ ਉੱਪਰ ਟੰਗਣਾ,
ਉਹ ਤੇ ਸੰਗਲਾ ਪਟਣਾ, ਉਹ ਇੱਕ ਨਹੀਂ ਟੰਗ ਹੋ ਜਾਣਾ।
ਰੱਸਿਆ ਰੱਸਾ ਪਾ ਕੇ ਨਾ ਫਿਰ ਚੱਕ ਕੇ ਚੱਕ ਕੇ ਕਾਟ ਕਰ।
ਚੱਲ ਹੁਣੀ ਟੰਗਾ ਤੇ ਇੱਕ ਨੂੰ।
ਚੱਲ ਹੁਣ ਕੱਲ ਨੂੰ ਟੰਗੀ,
ਉਹ ਮੈਂ ਇਕੱਲੇ ਨੇ ਥੋੜਾ ਟੰਗਣਾ,
ਹੁਣ ਨਹੀਂ ਟੰਗਣਾ ਬਾਈ, ਦੋ ਜਣੇ ਆ ਅਸੀਂ, ਬੰਦੇ ਚਾਰ ਚਾਹੀਦੇ ਘੱਟ ਤੇ ਘੱਟ, ਫੇਰ ਟੰਗ ਹੋਣਾ ਇਹਨੇ।
ਬੰਦੇ ਚਾਰ ਚਾਹੀਦੇ ਆ।
ਚੱਲ ਦੇਖ ਲੈਂਦੇ ਆ ਪੰਮੇ ਦੀ ਗੱਲ ਵੀ ਕਿਆ ਕਹਿੰਦਾ ਪੰਮਾ।
ਹਾਂ ਹੋਰ ਕਿਆ, ਚਾਰ ਬੰਦੇ ਟੰਗੂਗੇ ਨਾ, ਇਦਾਂ ਨਹੀਂ ਟੰਗਣਾ ਇਹਨੇ। ਤੇਰਾ ਸਲਗਾ ਪੈਣ ਵਾਲੇ ਕੱਲ ਦਾ ਵੀਰੇ ਸੂਰ ਤਾਂ ਨਿਕਲਿਆ ਨਹੀਂ ਹੈਗਾ, ਸਾਂਘਾ ਹੋਰੀ ਛੱਡ ਗਿਆ, ਛੱਡ ਵੀ ਤਾਂ ਹੀ ਗਿਆ ਵੀ ਟੁੱਟਿਆ ਪਈ ਹੈ।
ਨਾ ਟੁੱਟਿਆ ਵਾ ਉੱਥੇ, ਉਹ ਇੱਕ ਵੀ ਜਗ੍ਹਾ ਤੇ ਨਹੀਂ ਟੁੱਟਿਆ ਵਾ, ਦਿਖਾ ਜਾ ਕੇ।
ਹਾਂ ਉਹ ਬਾਤ ਕਰ ਤੁਹਾਡੇ ਤੇਰੇ ਬਾਬੇ ਨਾਲ ਦੇ ਵੀ ਕਹਾ ਬਾਬਿਆਂ ਦੇ ਹੋਣਾ ਇਹ।
ਆਹ ਇੱਕ ਉਹੀ ਜੇ
ਲੈ
ਦੇਖ ਲਾ ਦੇਖ ਲਾ,
ਦੇਖ ਲੈ, ਗੱਲਾਂ ਸੁਣ ਲੈ ਇਹਦੀਆਂ। ਟੁੱਟਿਆ ਵਾ ਦਿਖਾ ਕਿੱਥੇ ਦੇ ਆ,
ਆਹ ਸਾਂਘਾ ਨਾ ਪੱਤੀ ਵਾਲਾ ਇਹ ਇਹ ਕਾਮਯਾਬ ਨਹੀਂ ਹੈਗਾ।
ਟੁੱਟਿਆ ਵਾ ਕਿੱਥੇ ਦੇ ਆ ਫਿਰ ਐਂ ਤਾਂ ਦੱਸ ਦੇ।
ਆਹ ਬਿੰਦਾ ਦਾ ਦੇਖ ਲੈ,
ਇਹ ਆ ਟੁੱਟਿਆ ਵਾ ਥੋੜੋ ਆ, ਉਹ ਉਹ ਤਾਂ ਤੇਰਾ ਹੀ ਆ ਵੀ ਆਬਾਸ ਨੂੰ।
ਜਿਹੜੀ ਆਹ ਚੀਜ਼ ਨਾ ਗਲਿਆਈ ਵਾਲੀ ਹੁੰਦੀ ਹੈ, ਫਿਰ ਉਹ ਮੁੜਦਾ ਨਹੀਂ।
ਇਹਦਾ ਪੁਰਾਣਾ ਹਾਂ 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 ਪੁਰਾਣਾ ਪੁਰਾਣਾ ਬਈ
ਸਾਂਘਾ ਤਾਂ ਪੁਰਾਣਾ ਹੈ,
ਇਹ ਹਾਂਗਾ ਕਿਸੇ ਕੋਲ ਨਹੀਂ ਅੱਜ ਕੱਲ
ਇਹਨੇ ਬਾਰੀ ਨਹੀਂ ਨਾ ਆਉਣ ਦੇਣੀ ਹੁਣ,
ਲੈ ਮਾੜਾ ਸਾਂਘਾ ਯਾਰ, ਸਾਂਘਾ ਮੇਰੇ ਵਾਲਾ ਦੇਖੀ ਤੂੰ
ਮਾੜਾ ਲੋਹਾ
ਕੋਈ ਹੈ ਪੁਰਾਣਾ ਭਾਈ ਇਹ।
ਬਸ ਕੰਮ ਸਾਰੀ ਜਾਂਦਾ।
ਦੇਖ ਲੈ। ਇਹ ਸਾਲੇ ਹਥਿਆਰ ਹੁਣ ਗਾਹਾਂ ਨਿਆਣੇ ਨੂੰ ਕਿਆ ਪਤਾ ਕਹਿਣਾ ਵੀ ਕਿਆ ਇਹ, ਭੁੱਲ ਜੇ ਭੁੱਲ ਜਾਣਾ
ਹੂੰ ਭੁੱਲ ਜਾਂਦੇ ਹੁਣ ਸਾਂਗੇ ਦਾ ਸਾਂਗੇ ਦਾ ਕੰਮੇ ਰਹੇ, ਹੁਣ ਦੱਸ ਦੇ ਕਿਹੜਾ ਕੰਮ ਖਾਣਗੇ ਦਾ।
ਸਾਂਘੇ ਦਾ ਤੰਗੜੀ ਦਾ ਇਹ ਸਾਂਘਾ।
ਬਸ ਪੱਤੀ ਪੁੱਤੀ ਫੋਲਣ ਦੇ ਕੰਮ ਆਉਂਦਾ,
ਹੁਣ ਕੰਮ ਘਟਾਤਾ।
ਇਹ ਮੇਰੀ ਗੱਲ ਸੁਣ ਲਾ,
ਅੱਗੇ ਸੀਜ਼ਨ 'ਚ ਕੰਮ ਆਈ ਜਾਂਦਾ ਤਾਂ ਪਰਾਲੀ ਨੂੰ ਖਿਲਾਉਣੇ ਦੇ ਉਹਦੇ ਗਾਣੇ।
ਆਹ ਗੱਗੇ ਆਹ ਚੀਜ਼ ਨਾ ਪਹਿਲਾਂ ਲੱਕੜੀ ਦੀ ਆਉਂਦੀ ਸੀ,
ਹਾਂ
ਹੂੰ
ਤੰਗੜੀ ਵੀ ਲੱਕੜੀ ਦੀ ਆਉਂਦੀ ਸੀ,
ਹਾਂ ਹਾਂ
ਹਾਂ ਹਾਂ
ਸੁੱਤ ਸੁੱਤ ਆਹ
ਹਾਂ ਹਾਂ
ਹੂੰ
ਇਹ ਲੱਕੜੀ ਦੇ ਆਉਂਦੇ, ਉਹ ਤੋਂ ਬਾਅਦ ਲੋਹੇ ਦੇ ਆਉਣ ਲੱਗ ਗਏ। ਹੁਣ ਟੰਗੜੀਆਂ ਵੀ ਲੋਹੇ ਦੀ ਆ ਗਈਆਂ।
ਹੁਣ ਇਹਨੇ ਕੰਮ ਦੇਣਾ ਇਹ ਕੰਮ।
ਆਰ ਜੇ ਧੁੱਪ ਰੋਹੀ ਮਾ ਇਹ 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 ਜਿਹੜਾ ਹੁਣ ਲੋਹੇ ਦੀ ਆ ਗਈਆਂ ਤੰਗੜੀਆਂ, ਤੂੰ ਆਏ ਧੁੱਪ ਮਾ ਰੱਖ ਦੇ ਦੁਪਹਿਰੇ ਨੂੰ, ਚਾਹ ਪੀਣ ਲੱਗਿਆ ਜੇ ਤੂੰ ਧੁੱਪ ਮਾ ਰਹਿ ਗਈ ਨਾ, ਹੱਥ ਨਹੀਂ ਪੈਂਦਾ ਮੁੜ ਕੇ, ਜਾਂ ਤਪਦੀ ਆ ਰੋਹੀ ਚ ਫੇਰ ਨਹੀਂ ਹੱਥ ਪੈਂਦਾ ਇਹਨਾਂ ਨੂੰ।
ਹੂੰ ਜਾਂ ਤੂੜੀ ਢੋਂਦੇ ਆ, ਤੂੜੀ ਜੀ ਲੱਦਦੇ ਆ।
ਲੱਕੜੀ ਵਾਲਾ ਸਭ ਤੇ ਲੋਟ ਹੈ, ਬਾਂਸ ਹੋਵੇਗੇ ਲੱਕੜੀ ਦਾ ਚਾਹੀਦਾ ਬਿੰਡਾ।
ਇਹ ਬੁੰਡਾ ਤਾਂ ਬਿੰਡਾ ਤਾਂ ਲੱਕੜੀ ਦਾ ਹੀ ਚਾਹੀਦਾ।
ਬਿਨ ਰਖੜੀ ਆ।
ਹਾਂ ਬਿੰਡਾ ਵੀ ਛੋਟਾ ਇਹਦਾ
ਹੁਣ ਤਾਂ ਫਿਰ ਇਹ ਪਾਉਣਾ
ਰੇ ਪਾਉਣਾ, ਮੈਂ ਰੇ ਚੱਕ ਲਿਆਵਾਂ,
ਨਹੀਂ
ਚੱਕ ਲੈ ਜਾ ਫਿਰ।
ਚੱਕ ਲਿਆਵਾਂ, ਚੱਕ ਲਿਆਵਾਂ।
ਨਖਰੀ ਕਰੀ ਜਾਂਦਾ ਬਾਈ ਇਹ।
ਉਹ ਪਾਉਣਾ ਹੈ ਯਾਰ, ਤੂੰ ਕਹੀ ਜਾਂਦਾ ਨਖਰੇ ਕਰੀ ਜਾਂਦਾ, ਮੈਨੂੰ ਪਤਾ ਹੁਣ ਮੇਰੇ ਕੰਮ ਜਦ ਤੂੰ ਲੈ ਕੇ ਨਹੀਂ ਸਾਡੇ ਸਾਹਮਣੇ ਰੱਖਿਆ, ਬਸ ਨਖਰੇ ਕਰਨੇ ਉੱਧਰ ਸਲੰਗਾ ਦੇਖ ਕੇ।
ਉਹਨੂੰ ਨਹੀਂ ਕਹਿੰਦਾ ਮੈਂ, ਉਹਨੂੰ ਕਹਿੰਦਾ ਸੌ ਤਾਂ ਨੁਕਸ, ਸੌ ਤਾਂ ਨੁਕਸ ਕੱਢਤੇ ਉਹਦੇ ਜੀ ਨੇ।
ਫਿਰ ਤੈਨੂੰ ਮੈਂ ਆਪਣੇ ਵਾਲਾ ਦਿਖਾਵਾਂ ਸਲੰਗਾ ਲਿਆ ਕੇ
ਉਹ ਬਸ ਭਰਾਵਾ ਤੇ ਲੈ ਕੇ ਕਾਹਤੇ ਨਹੀਂ ਆਇਆ?
ਲੈ ਕੇ ਜਾਣਾ ਸੀ ਸੂਆ ਲੈ ਕੇ, ਕਹਿੰਦਾ ਸਲੰਗਾ ਮੈਂ ਲਿਆਉਣਾ।
ਲੈ
ਮੈਨੂੰ ਕਾ ਪਤਾ ਤੂੰ ਮਾੜਾ ਹਥਿਆਰ ਚੱਕੀ ਫਿਰਦਾ, ਉਹਦਾ ਮਾੜੀ ਕਿਸਮਤ ਸਾਡੀ ਵੀ ਸੁੱਖ ਸ਼ਿਕਾਰ ਹੀ ਨਿਕਲਿਆ।
ਨਹੀਂ ਮੰਨ ਲਾ ਮੈਂ ਸੂਰ ਆ ਜਾਂਦਾ ਹਲਕਾ ਮਾਰਨਾ ਉਹਨੂੰ।
ਹਾਂ ਸਵਾਲ ਹੀ ਨਹੀਂ ਪੈਦਾ
ਸਣਗਾ ਮੈਂ ਤਾਂ ਮਾਰਦਾ, ਮੇਰੇ ਕੋਲ ਤਾਂ ਕੈਮਰਾ ਫੜਾਇਆ ਪਤਾ, ਮੈਂ ਤਾਂ ਇਹਨਾਂ ਦੇ ਪਿੱਛੇ ਆਇਆ ਕੈਮਰਾ ਲਈ।
ਫੇ ਅਸੀਂ ਜਾ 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 ਇਹਦੇ
ਦੇਖੋ ਮੇਰੀ ਗੱਲ ਸੁਣ ਲੈ, ਖੜ ਜਾ ਇੱਕ ਮਿੰਟ। ਐਂ ਸਣਗਾ ਰੱਖਿਆ ਵਾ ਮੋਟਰ ਮੋੜ ਇਹਦੇ ਮੁੰਡੇ ਪਰ, ਐਂ ਮੈਂ ਇਹਨਾਂ ਦੇ ਪਿੱਛੇ ਜੇ ਕੈਮਰਾ ਲਈ ਆਉਂਦਾ ਹੁੰਦਾ।
ਫੇ ਤਾਂ ਹੀ ਪਿੱਛੇ ਕਰਿਆ ਵੀ ਹਥਿਆਰੇ ਮਾੜਾ ਹੈ,
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਈ ਦੱਸ ਦੋ ਜੇ ਸੂਰ ਆ ਗਿਆ ਫੋਨ ਮਾਰਾਂ ਉਹਦੇ ਕਿ ਸਣਗਾ ਮਾਰਾਂ ਖੱਬੇ ਹੱਥ ਗੱਲ।
ਜਾਂ ਹਥਿਆਰੇ ਮਾੜਾ ਫਿਰ ਸਾਨੂੰ ਫੋਨ ਫੜਾਉਂਦਾ ਸੀ।
ਲੈ ਕੈਮਰਾ ਫੜਾ ਕੇ ਕਹਿੰਦੇ ਹਥਿਆਰ ਮਾੜਾ, ਲੈ ਦੱਸ
ਹੋਰ
ਅਸੀਂ ਸਿਆਰ ਤੇਰੇ ਕੋਲ ਦਾ
ਫੇਰ
ਹਾਂ ਕਹਿੰਦਾ ਫੋਨ
ਕੈ
ਕੈਮਰੀ ਮਾਰਦਾ ਭਾ ਕੇ
ਮਾੜਾ ਕੈਮਰਾ ਮਾੜਾ,
ਉਹੀ ਤਾਂ ਮੈਨੂੰ ਕਿਹਾ ਤਾਂ ਭਾਈ ਸੂਰ ਆ ਗਿਆ, ਮੈਂ ਕੈਮਰਾ ਹੀ ਭੱਜਣਾ ਉਹਦੇ ਮਿੱਤੇ ਤਾਂ ਕਾਲੀ।
ਦੂਰ ਨਿਕਲਾ ਉਹਦਾ ਕੈਮਰਾ ਕਿਤੇ ਉਡਾਉਂਦਾ, ਸਾਂਗਾ ਕਿਤੇ ਉਡਾਉਂਦਾ, ਪੰਮਾ ਕਿਤੇ ਉਡਾਉਂਦਾ।
ਪੰਮਾ ਕਿਤੇ ਹੋਣਾ ਤਾਂ ਸੂਰ ਬਾਕੀ ਮਿਲਣਾ ਨੇ ਪੰਮਾ ਨੇ ਮਿਲਣਾ ਉਹਨੂੰ।
ਦੋ ਦਾ ਖੜਨੇ ਵਾਲੇ ਹੈ ਨਹੀਂ ਤੇ ਸਾਡੇ ਕੋਲ, ਪੱਕੀ ਗੱਲ ਹੈ।
ਉਹ ਬੱਸ ਕਰ, ਉਹ ਬੱਸ ਕਰ, ਗੱਲਾਂ ਸੁਣ ਲੈ।
ਮੈਂ ਰਸੀਪੇ ਦਾ ਖੜਨਾ ਤਾਂ ਦੋ ਨਹੀਂ ਤੇ ਖੜਨੇ ਵਾਲੇ ਹੈਗੇ।
ਪਹਿਲਾਂ ਕਦਾਂ ਪਹਿਲਾਂ ਹਲਾ ਕਦਾਂ ਸੂਰੇ ਲੱਭਣਾ ਪੈਣਾ ਸੀ, ਦੇਖੀ ਉਹਨੂੰ ਫੜ ਕੇ।
ਇਹਨਾਂ ਛੱਡਦਾ ਪਿੱਛੇ ਨੂੰ, ਪਿੱਛੇ ਨੂੰ ਟੜਾ।
ਉਹ ਸੂਰ ਸਾਹਮਣੇ ਕੋਈ ਬਹਾਦਰੀ ਨਹੀਂ, ਸਿੱਧਾ ਪੈ ਗਿਆ ਜੀ।
ਚਲ ਇੰਨਾ ਸ਼ੁਕਰ ਆ ਪੜਾਈ ਨਹੀਂ ਹੋਈ ਜਮਾਂ ਹੀ, ਕਿਤੇ ਮੂੰਹ ਵੀ ਨਹੀਂ ਲਾਇਆ ਉਹਨਾਂ ਨੇ। ਜਿੱਥੇ ਪੜੇ ਆ ਨਾ ਸੂਰ, ਉੱਥੇ ਥੋੜੇ ਜਿਹੇ ਗੰਨੇ ਛੇੜੇ ਵਿੱਚ ਵਿੱਚ ਕੁਣੇ ਲੱਗ ਗਏ ਬਸ।
ਜਿੱਦਣ ਇਹਦੇ ਹੁੱਡ ਜਿੱਦਣ ਇਹਦੇ ਹੁੱਡ ਮਾਰੇ ਨਾ ਸੂਰੇ, ਉਦਣ ਇਹਨੂੰ ਪਤਾ ਲੱਗਣਾ।
ਹੁੱਡ ਦੀ ਹੁੱਡ ਦੀ ਹੁਣ ਲਾ ਦੂੰ। ਸਾਡੇ ਕਣਕ ਦੀ ਰੌਤਾਂ ਵਾਲੇ ਜਿੱਥੇ ਹੁਣ ਜਵੀ ਬੀਜੀ ਵੀ ਆ, ਮੈਨੂੰ ਬੰਦਾ ਕਹਿੰਦਾ ਵੀ ਸੂਰ ਵੜ ਗਏ ਉੱਥੇ ਸੱਤ ਅੱਠ।
ਹੂੰ ਹੂੰ
ਹੱਥ ਵੀ ਕਹਿੰਦਾ ਜਾ ਨੂੰ ਭਜਾ ਕੇ ਆਈਏ,
ਹੂੰ
ਵੀ ਭਜਾ ਆਉਂਦੇ ਆ ਸਾਰੀ ਜਵੀ ਮਾਸੀ ਹਟਾ ਹਟਾ ਕਰਦੇ ਫਿਰੀ ਗਏ। ਮੈਂ ਕਿਹਾ ਸਾਲੇ ਲੰਘ ਲੁੰਘ ਗਏ ਇਹ, ਜਿੱਥੇ ਖੰਭਾ ਉਰਲੇ ਪਾਸੇ ਸਾਲੇ ਸੱਤੇ ਇੱਕ ਜਗ੍ਹਾ ਤੇ ਉੱਠੇ, ਫਿਰ ਬਾ ਗੋਲੀ ਮੋਣਾ ਗਏ ਫਿਰ ਸੱਤਾ ਸੱਤੇ ਇੱਕ ਜਗ੍ਹਾ ਤੇ। ਦੱਸ ਤੂੰ।
ਕਾਕਾ ਬਾਬਾ ਨਹੀਂ ਤਾਂ ਕਹਿੰਦਾ ਹੈਗਾ, ਉਹ ਉੱਥੇ ਕਹਿੰਦੇ ਮੱਕੀ ਦਾ ਲਾਇਆ ਵਾ ਦੋ ਕੁ ਵਿੱਘੇ ਥਾਂ, ਕਹਿੰਦਾ ਬਹੁਤ ਵਧੀਆ ਮੱਕੀ ਹੋਇਆ ਜੀ, ਕਹਿੰਦਾ ਖਾਣ ਨੂੰ ਐਨ ਪੂਰੀ ਹੋ ਜਾਣੀ।
ਹੂੰ ਹੂੰ ਹਾਂ
ਕਾਕਾ ਬਾਬਾ ਕਹਿੰਦਾ, ਕਹਿੰਦਾ ਬਸ ਪੰਜ ਸੱਤ ਦਿਨ ਤੱਕ ਵੱਢ ਲੈਣੀ।
ਗਲਾਤੀ ਫਿਰ। ਹਾਂ
ਬਾਹਰ ਰਾਤ ਨੂੰ ਡਰ ਆਈ, ਸਵੇਰੇ ਬਾਬਾ ਕਹਿੰਦਾ ਹਾਲੇ ਇੱਕ ਵੀ ਨਹੀਂ ਦਿਖਿਆ ਹੈਗਾ, ਐਂ ਪਈ ਕਹਿੰਦਾ ਸਾਰੀ ਡੰਡੇ
ਆਹੋ ਫਿਰ ਇਹਦਾ ਬਹੁਤ ਖਰਾਬ ਕਰਦਾ ਸਾਲਾ ਇਹ, ਖਾਂਦਾ ਘੱਟ ਆ, ਤੋੜਦਾ ਜ਼ਿਆਦਾ ਬਾਈ।
ਬਹੁਤ ਖਰਾਬ ਕਰਦਾ। ਤੋ ਉਹ ਤਾਂ ਫਿਰ ਹਾਈ ਉਹ ਡੈਡ ਦਾ ਜਾਈ ਜਾਂਦਾ
ਸਾਨੂੰ ਆਏ ਹੁੰਦਾ ਵੀ ਜਾਂ ਬਚੇ ਵਾਲੀ ਸੂਰੀ ਹੈ ਨਾ, ਇਹ ਨੁਕਸਾਨ ਜ਼ਿਆਦਾ ਕਰਦੀ ਆ। ਇਹ ਨਾ ਤੋੜ ਤੋੜ ਕੇ ਸਿੱਟੀ ਜਾਂਦੀ ਹੈ, ਮੱਕੀ ਨੂੰ ਵੀ ਐਂ ਕਰਦੀ ਆ ਇਹ।
ਉਹ ਫਿਰ ਉਹਨਾਂ ਵਾਸਤੇ, ਬੱਚਿਆਂ ਵਾਸਤੇ।
ਬੱਚਿਆਂ ਵਾਸਤੇ ਵੀ ਨਾ ਤੋੜ ਤੋੜ ਕੇ ਸਿੱਟੀ ਜਾਣਾ ਬਸ, ਹੋਰ ਕੁਝ ਨਹੀਂ ਹੈਗਾ।
ਹੂੰ
ਉਹਨਾਂ ਨੇ ਵੀ ਕਿਆ ਖਾਣਾ ਹੈ, ਉਹ ਹਲੇ ਦੰਦ ਜੇ ਮਾਰਦੇ ਮਾੜੇ ਜਿਹੇ ਗਾਂ ਲੱਗ ਜਾਂਦੇ ਉਹ ਵੀ ਗੈਲੇ ਮਗਰੇ।
ਉਹ ਤਾਂ ਹੈ ਉਹੀ ਕੰਮ ਹੁੰਦਾ ਨਿਆਣਿਆਂ ਦਾ। ਹੁਣ ਚੌਥਾ ਉਹਨਾਂ ਨੇ ਪੂਰਾ ਕਰਨਾ ਹੀ ਆਪਣਾ।
ਆਹ ਹੂੰ ਅੱਛਾ ਜੱਦੇ ਨਹੀਂ ਦਿਖੇ ਹੈਗੇ, ਦੇਖ ਲੈ ਹੁਣ ਜੱਦੇ ਜੱਦੀ I T ਬਣੀ ਹੈ ਨਾ ਆਪਣੇ ਉਹ।
ਉਹ ਹੁਣ I T I ਬਣੀ ਆ, ਹੁਣ ਕੋਈ ਸੂਰ ਘੱਟ ਤੇ ਦੀਵਾਲੀ ਦੇ ਥੋੜੇ ਪਟਾਕੇ ਚੱਲੇ ਆ। ਅੱਧੇ ਤਾਂ ਵਿਚਾਰੇ ਉਹ ਡਰੀ ਗਏ ਹੋਣੇ ਵੀ ਕਿਤੇ ਫਾਇਰੇ ਚੱਲਦੇ ਆ ਇਹ।
ਆਹੋ ਹੁਣ ਸਾਲੇ ਨਿਕਲਿਆ ਇਹ ਖਬਰੇ ਦੀਵਾਲੀ ਤੇ ਕਿਤੇ ਇੱਧਰ ਨਹਿਰ ਕਿੰਤੇ ਹੀ ਡਰ ਕੇ ਆ ਗਏ ਇੱਧਰ ਨੂੰ। ਨਹੀਂ ਪਹਿਲਾਂ ਹੈ ਨਹੀਂ ਤਾਂ ਜਮਾ ਹੀ, ਹੁਣ ਆਊਗਾ ਮਿੱਟ ਗੰਨਾ ਹੋ ਗਿਆ ਨਾ ਹੁਣ
ਨਹੀਂ ਹੁਣ ਸੂਰ ਆਊਗਾ, ਹੁਣ ਧਾਨ ਧੂਨ ਖੁੱਲੇ ਖੇਤ ਹੋ ਗਏ।
ਖੁੱਲੇ ਹੋ ਗਿਆ ਹੁਣ।
ਅੱਗੇ ਧਾਨਾਂ 'ਚ ਇੰਨਾ ਦੂਰ ਜਾਂਦੇ ਨਹੀਂ ਤੇ ਹੈਗੇ, ਇੱਕ ਗੰਡ ਗੰਡੋਲੇ ਵੀ ਹੁੰਦੇ ਤੇ ਜਦ
ਹੂੰ ਗੰਡੋਲਿਆਂ ਨੂੰ ਪੈਂਦੇ ਆ, ਗੰਡੋਲਿਆਂ ਨਾਲ ਇਹਨੂੰ ਥੋੜ੍ਹਾ ਨੂੰ ਪੈਂਦੇ ਆ ਇਹ ਜ਼ਿਆਦਾ ਡੀਲੇ ਨੂੰ।
ਡੀਲੇ ਨੂੰ। ਹੁਣ ਇਹ ਏਰੀਆ ਖੁੱਲਾ ਹੋ ਗਿਆ, ਹੁਣ ਤਾਂ ਜਿੱਧਰ ਨੂੰ ਮੂੰਹ ਕਰਦਾ ਚੱਲੀ ਜਾਂਦੇ ਆ।
ਹੂੰ
ਆ ਚੱਕਰ ਆ।
ਜੇ ਲਿਆ ਫਿਰ ਰੇ
ਲਿਆਵਾਂ ਲਿਆਉਂਦਾ ਫਿਰ ਮੈਂ ਬੰਨ ਕੇ ਲਿਆਈ ਮੈਂ ਥੋੜੀ ਜੀ।
ਲਿਆ ਕੇ ਸਰਨਾ।
ਹੂੰ
ਲੈ ਮੈਂ ਕਰਮ ਜੀ ਨੂੰ ਕਿਹਾ, ਮੈਂ ਝੋਲੀਆਂ ਕਿੱਥੇ ਐ? ਕਹਿੰਦਾ ਉੱਥੇ ਪਈਆਂ।
ਹੂੰ ਤੇ ਬਹੁਤ ਦੂਰ ਆ ਉਹ,
ਹੁਣ ਮੈਂ ਪਹਿਲਾਂ ਚੱਕਣ ਜਾਵਾਂ ਹੈ, ਹੁਣ ਮੈਂ ਝੋਲੀ ਬਣਾਣੀ ਐ ਥੈਲੇ ਦੀ ਵੀ।
ਹੁਣ ਤੂੰ ਕਿਆ ਕਰਨ ਲੱਗਾ ਝੋਲੀ ਪਾਉਣ ਲੱਗਾ? ਥੈਲੇ ਜੀ ਚ ਰੇ ਪਿਆ ਉਹਦੀ ਥੋੜਾ ਜਿਹਾ ਹੀ ਆ। ਚੱਲ ਦੱਸ ਦੇ ਫਿਰ ਕਿਵੇਂ ਬਣਾਉਣੀ ਝੋਲੀ ਅੱਜ।
ਹਾਂ ਆਹ ਕਾ ਕਾਢੀ ਲੈ ਲਈ ਬਸ ਆਹ।
ਗਾਡੀ ਲੈ ਲਈ।
ਆਹ
ਇੱਥੇ ਪਾ ਦੇਣੀ ਵਿੱਚ
ਕਿੱਧਰ?
ਲੈ
ਖੁੰਝੇ ਚ।
ਬਸ ਇਹ ਚੀਜ਼ ਝੋਲੀ ਬਣਾਉਣ ਨੂੰ ਕਿਤੇ ਮੋਚੀ ਪਾ ਜਾਣਾ ਆਪਾਂ ਨੇ।
ਤੇ
ਇਹ ਲੈ ਆਹ ਆ ਗਈ, ਆਹ ਆ ਗਈ, ਇਹ ਆਹ ਆ ਗਿਆ, ਆਹ ਆ ਗਈ ਭਾਈ
ਵੈਸੇ
ਗਾਡੀ ਕੱਢ ਲਈ ਬਾਹਰ, ਉਹਦੇ ਪਾ ਦੇ ਰੱਸੀ।
ਗਾੜੀ ਆ ਗਈ, ਆਹ ਆ ਗਈ ਰੱਸੀ।
ਸਾਰੇ ਦਾ ਕਿਸਾਨ ਭਾਈ ਦੇਖਦੇ, ਸਾਨੂੰ ਪਤਾ ਬਣਾਉਣ ਦਾ।
ਤੂੰ ਕਹਿੰਦਾ ਕਿੱਕਣਾ ਬਣਾਉਂਗਾ, ਮੈਂ ਇੱਕਣਾ ਬਣਾਉਂਗਾ।
ਚਲ ਮੈਨੂੰ ਤਾਂ ਪਤਾ ਨਹੀਂ, ਤੂੰ ਕਿਸੇ ਦਾ ਵੀਡੀਓ ਬਣਾ ਲਾ।
ਆਹ
ਫਿਰ ਬਸ ਸੋਚਿਆ ਮੈਂ ਦੇਖਦਾ ਹੈ ਕਿਸਾਨ ਹੈ, ਸਭ ਨੂੰ ਪਤਾ।
ਹਾਂ ਆਏ ਤਾਂ ਇੱਕ ਹੋਰ ਵੀ ਬਣਦੀ ਐ, ਇਹ ਇਹ ਕਾਲੀ ਵਾਲੀ ਝੋਲੀ ਐ, ਇੱਕ ਦੂਈ ਵੀ ਹੈਗੀ ਫਿਰ ਮੋਚੀ ਵਾਲੀ,
ਹੋਰ ਕਿਹੜੀ ਬਣਦੀ ਆ?
ਪਟੇ ਵਾਲੀ
ਪਟੇ ਵਾਲੀ।
ਅੱਛਾ,
ਆ ਚੁਬਣੀ ਹੈ ਗਾਟੀ ਤੇ
ਹਾਂ ਆ ਗਾੜੀ ਚੁਭਣੀ ਆ ਹੁਣ, ਉਹ ਚੁਭਦੀ ਨਹੀਂ।
ਇਹਦਾ ਕੰਮ ਸਾਰ
ਉਹ ਚੁਬਦੀ ਨਹੀਂ ਹੈਗੀ।
ਇਹ ਤਾਂ ਹੁਣ ਆਇਆ ਵੀ ਕਿ ਬੇਬਸੀ ਨੂੰ ਅੱਖ ਚੱਬਣਾ ਪੈਣਾ ਬਸ। ਉਹ ਗੀਤ ਨਹੀਂ ਹੈਗਾ, ਕਹਿੰਦਾ ਮਰਦੀ ਨੂੰ ਅੱਖ ਚੱਬਣਾ, ਉਹ ਕੰਮ ਹੁਣ ਹੈ ਕਿ ਨਹੀਂ? ਲੈ ਲੈ ਭਾਈ ਹੁਣ ਆਪਾਂ ਨੇ ਆਪਣਾ ਕੰਮ ਸਾਰ ਲਿਆ, ਉਹਦੇ ਬਾਅਦ ਥੈਲਾ ਫੇਰ ਆਪਾਂ ਨੇ ਖਾਲੀ ਕਰ ਦੇਣਾ। ਚੱਲ ਯੂਰੀਆ ਚੱਲ ਭਾਈ ਕਾਛੇ ਤੇ
ਕਿ ਯੂਰੀਆ ਹੈ ਕਿ ਕਿਆ ਹੈ?
ਫੇਰ ਕਹਿੰਦੇ ਯੂਰੀਆ ਪਾ ਦੇ, ਤੀਹ ਵਾਰ ਦਾ ਤਾਂ ਯੂਰੀਆ ਪਾਉਣ ਲੱਗਿਆ।
ਕਿਆ ਇਹ ਦੇਖੋ ਇਹਨੇ, ਮੈਂ ਕਹਿੰਦਾ ਯੂਰੀਆ ਬੰਦ ਕਰਾ ਦੇਣਾ, ਅੱਗੇ ਉਡਾਇਆ ਨਹੀਂ ਮਿਲਦਾ, ਯੂਰੀਆ ਬੰਦ ਕਰਾ ਦੇਣਾ ਹੈ।
ਤੂੰ ਦੀ ਵਾਰ ਦੂਈ ਵਾਰ ਪਾਇਆ। ਇੱਕ ਵਾਰ ਤਾਂ, ਇੱਕ ਮਿੰਟ ਖੜ ਜਾ, ਜਿੱਦਣ ਪਹਿਲਾਂ ਨਾ ਗਾਹ ਪਾਇਆ ਉਦਣੇ ਪਾਇਆ ਆਪਾਂ ਨੇ।
ਹਾਂ ਉਦੋਂ ਪੰਜ ਛੇ ਸੱਤ ਕਿਲੋ ਯੂਰੀਆ ਪਾਇਆ ਕਦ
ਨਾਲੇ ਤੂੰ ਕਹਿੰਦਾ ਫੇਰ ਪਾ ਦੇਣਾ ਬਾਅਦ ਚ।
ਅਬ ਹੁਣ ਇਹੀ ਉਹੀ ਹੈ ਇਹ।
ਆਹ ਹੁਣ ਉਦੋਂ ਦਾ ਆਹੀ ਟਾਈਮ ਲੱਗਿਆ, ਹੁਣ ਹੁਣ ਵੀ ਗਾਹ ਪਾਉਂਦਾ।
ਉਹ ਹੁਣ ਵੀ ਇਹ ਗਾਹ ਪਾਉਂਦਾ, ਹੁਣ ਫੇਰ ਪਾਉਣ ਲੱਗੇ ਅਸੀਂ।
ਉਹ ਮੈਂ ਤਾਂ ਤਾਂ ਕਹਿੰਦਾ ਹੁੰਦਾ
ਦੋ ਵਾਰ ਗਾਹ ਪਾਇਆ, ਦੋ ਵਾਰ ਜੂਰੀਆ ਪਾਇਆ।
ਆਪਣੀ ਆਪਣੀ ਤਾਂ ਕਰੀ ਬੈਠਾ ਬਾਹਰ, ਸਾਨੂੰ ਯੂਰੀਆ ਵੀ ਨਹੀਂ ਪਾਉਣ ਦਿੰਦਾ।
ਮੈਂ ਤੈਨੂੰ ਕਹਿੰਦਾ ਵੀ ਮੈਂ ਡਾਇਆ ਪਾਉਂਦਾ, ਸ਼ੁਰੂ ਚ ਪਾਤਾ ਇੱਕ ਵਾਰੀ, ਮੁੜ ਕੇ ਮੈਂ ਯੂਰੀਆ ਨਹੀਂ ਪਾਉਂਦਾ, ਯੂਰੀਆ ਕਰਦਾ ਖਰਾਬ।
ਉਹ ਬਾਈ ਦੇਖ, ਤੈਂ ਲਾਉਣਾ ਹੁਣ, ਦੇਖ ਆਪਣਾ ਫਰਕ ਆ ਖੇਤੀ ਦਾ।
ਆਪਾਂ ਸਾਗ ਖਾਣ ਦੀ ਆਦਤ ਆ
ਤੈਂ ਲਾਉਣਾ ਪਿਆਜ਼ ਹੁਣ, ਅਸੀਂ ਲਾਉਣਾ ਅਸੀਂ ਲਾਉਣੀ ਕਣਕ, ਉਹ ਫਰਕ ਨਹੀਂ ਇਹ ਚ।
ਹੂੰ ਨਾ ਠੀਕ ਆ, ਜੇ ਅਸੀਂ ਕਾਮਯਾਬ ਹੋ ਗਏ ਉਹਦੇ ਮਾਂ
ਨਾ ਨਾ
ਹੂੰ
ਕਣਕ 'ਚ, ਅਸੀਂ ਤੁਹਾਨੂੰ ਕਿਆ ਸਿਆਣਦੇ ਫਿਰ। ਨਾ ਠੀਕ ਹੈ ਗੱਲ, ਤੁਹਾਨੂੰ ਅਸੀਂ ਮੁੱਠੀ ਵੀ ਨਹੀਂ ਦਿਖਾਉਣੀ ਯੂਰੀਏ ਦੀ। ਹਾਂ
ਆਰਗੈਨਿਕ ਚ
ਹੋਰ ਕਾ
ਹਾਂ ਉਹਦੇ ਜੇ ਅਸੀਂ ਕਾਮਯਾਬ ਹੋ ਗਏ, ਜੇ ਘਾਟਾ ਪੈ ਗਿਆ ਫਿਰ ਦੇਖੀ ਜਾਊ।
ਫਿਰ ਥੈਲਾ ਤੂੰ ਸੰਦ ਦੀ
ਘਾਟਾ ਕੋਈ ਨਹੀਂ
ਹਾਂ ਹਾਂ ਫਿਰ ਲੈਣੋ ਯੂਰੀਆ ਬੁੱਧੀ ਵਾਲਾ।
ਥੈਲਾ ਹੀ ਹੋਰ ਲੈ ਲੈ ਫਿਰ ਇੱਕ।
ਨਾ ਨਾ ਪੈਸੇ ਤਾਂ ਪੂਰੇ ਕਰਦੀ ਆ, ਪੈਸੇ ਪੂਰੇ ਕਰੂਗੀ ਉਹ,
ਹਾਂ
ਉਹਦਾ ਰੇਟ ਬਹੁਤ ਆ।
ਰੇਟ ਬਹੁਤ ਆ।
ਉਹ ਰੇਟ ਕਿਆ ਪਏ ਕਿਸੇ ਨੇ ਨਹੀਂ ਲਾਉਣਾ ਬਾਈ ਇੰਨਾ।
ਉਹ ਦੇਖਦੇ ਆ
ਉਹ ਗੱਲ ਪਤਾ ਕਿ ਬਾਈ ਹਰਜੀਤ ਤੈਨੂੰ ਮੈਂ ਦੱਸ ਦਿੰਦਾ,
ਉਹ ਨਾ ਵਿਕੇ, ਆਪਣੇ ਖਾਣ ਜੋਗੀ ਹੋ ਗਈ, ਬਸ ਗੱਲ ਖਤਮ ਆ।
ਹਾਂ ਆਪਣੇ ਖਾਣੇ ਵੀ ਕੁਝ ਕਹਿ ਲਾ।
ਹੁਣ ਸਾਡੇ ਇੱਕ ਖੱਤੀ ਆ,
ਜੇ ਤੂੰ ਆਰਗੈਨਿਕ ਕਹਿੰਦਾ ਨਾ,
ਹਾਂ ਹਾਂ ਵਾ ਆਪਣੇ ਜੋਗੀ ਤਾਂ ਹੁਣ ਅਸੀਂ ਆਵਾਂ ਨਹੀਂ ਪੈਟ ਆਇਆ
ਉਹਦੇ ਕੋਲ ਸਪਰੇਅ ਨਹੀਂ ਕਰਾਈ ਕੋਈ, ਉਹਦੇ 'ਚ ਹੁਣ ਰੇਹ ਨਹੀਂ ਪਾਉਣਾ। ਗੁੱਲ ਉਹਨੂੰ ਕਿਹਾ ਗੁੱਲੀ ਡੰਡਾ ਹੋ ਗਿਆ ਜੇ ਵੀ ਜਿੰਨਾ ਕਿਤੇ ਤੇ ਨਿਕਲਿਆ ਜਾਂ ਕੁਝ ਵੀ ਹੋਇਆ ਨਦੀਨ ਕੱਢ ਲਈ, ਨਹੀਂ ਬਣ
ਆਹ ਹੈ ਉਹਦੇ ਮਾ ਵੀ ਅਸੀਂ ਡਾਇਆ ਪਾਇਆ, ਇੱਕ ਨਹੀਂ ਕੇਰੀ ਉਹ
ਨਹੀਂ ਗੱਲ
ਬਰੀਕੇ ਰਹਿ ਜਾਊਗੀ ਖਾਣ ਨੂੰ, ਦਾਣੇ ਬਰੀਕ ਰਹਿ ਜਾਊਗਾ, ਹੋਰ ਤਾਂ ਕੁਝ ਨਹੀਂ ਹੁੰਦਾ ਇਹਦੇ ਉੱਪਰ ਨੂੰ।
ਉਹ ਦੇਖੀ ਜਾਊਗੀ ਹੁਣ। ਬਾ ਬੱਲ ਨਿਕਲਿਆ ਵੇ ਇੱਕ
ਗੱਲ ਹੋਰ
ਹਾਂ
ਵਾਰੀ, ਬੱਲ ਜਿਹੜਾ ਜਿਹੜਾ ਰਲੀ ਉਹਦਾ ਕੰਮ ਖਰਾਬ ਹੋਇਆ, ਬੱਲ ਨਿਕਲਿਆ ਵੇ।
ਉਹ ਬੱਲ ਤਾਂ ਨਿਕਲਿਆ ਹੋਣੀ
ਹਾਂ
ਨਹੀਂ ਚਾਹੀਦੀ ਤਾਂ ਹੈਗੀ ਖਾਣ ਵਾਸਤੇ, ਜੇ ਚੱਲੂਗਾ ਉਹ ਤੇ ਵਧੂਗੀ ਵੀ।
ਜੇ ਮੇਰੀ ਜੇ ਹਾਂ ਜੇ ਵਧੀਆ ਹੋ ਮਤਲਬ ਹੋ ਗਈ ਬਸ ਖਾਣ ਜੋਗੀ ਜਾਂ ਕੱਟੇ ਹੋਵੇ ਫਿਰ ਤਾਂ ਆਪਾਂ ਹੋਰ ਵੀ ਲਾ ਲੂੰਗੇ ਫਿਰ।
ਹੂੰ ਤੇ ਗਾਹਾਂ ਵਧੀ ਜਾਣੀ ਹੋਰ।
ਜਾਣੀ ਮੈਂ ਹਿਸਾਬ ਲਾਇਆ ਇਹ ਵੀ ਆਪਾਂ ਰੇਹ ਮਿੱਟੀ ਨਹੀਂ ਪਾਉਂਦੇ, ਸਮਝਿਆ ਗੱਲ?
ਝਾੜੇ ਘੱਟ ਆਊਗੇ।
ਝਾੜ ਅੱਧ ਤੇ ਘੱਟ ਆਉਣਾ।
ਨਹੀਂ, ਅੱਧਾ ਅੱਧ ਤੇ ਨਹੀਂ, ਨਹੀਂ ਇੰਨਾ ਨਹੀਂ ਘਟਦਾ।
ਨਹੀਂ, ਇੰਨਾ ਨਹੀਂ ਘਟਦਾ।
ਘਟਦਾ
ਨਹੀਂ ਨਹੀਂ,
ਉਹ ਇੰਨਾ ਨਹੀਂ ਘਟਦਾ।
ਉਹ ਬਾਈ ਘਟ ਜਾਣਾ, ਦੇਖੀ ਤੂੰ।
ਨਹੀਂ, ਇਹ ਤੇਰਾ ਵਹਿਮ ਆ।
ਤੂੰ ਦੇਖਾਂਗੇ ਤੈਨੂੰ,
ਇਹ ਪਤਾ ਕਾਹਦੇ ਘਟਦਾ ਝਾੜ, ਤੈਨੂੰ ਮੈਂ ਦੱਸਦਾ।
ਮੰਨ ਕੇ ਚੱਲ ਤੂੰ ਵੀਹ ਕੁਆਂਟਲ ਨਿਕਲਦੀ ਹੈ।
ਸੁਣ, ਉਹ ਸੁਣ ਲਾਈ ਦੀ ਵੀ ਮੰਨ ਦੇ।
ਪਹਿਲਾਂ ਤੂੰ ਮੇਰੀ ਸੁਣ ਲਾ।
ਹਾਂ, ਸੁਣਾ ਦੱਸ ਦੇ।
ਇਹ 'ਚ ਮੇਨ ਘਟਣ ਦਾ ਕਾਰਨ ਆ ਜਿਹੜਾ ਪਾਣੀ ਆ।
ਹਾਂ
ਜਦ ਪਾਣੀ ਭਰ ਕੇ ਲੱਗਣਾ, ਹੁਣ ਕਣਕ ਨੇ ਡਾਊਨ ਹੋਣਾ।
ਹਾਂ, ਅੱਛਾ,
ਜੇ ਤਾਂ ਆਰਗੈਨਿਕ ਕਰਨੀ ਆ ਨਾ, ਜੈ ਫੁਆਰਾ ਹੋਵੇ ਜਾਂ ਬੱਟਾ ਬੁਲਾ ਲਾ ਮੜੀ ਜਿਹੀ ਉੱਚੀ ਕਰਕੇ
ਫਿਰ ਫੁਆਰਾ ਸਿਸਟਮ ਚਾਹੀਦਾ। ਅੱਛਾ,
ਸਿਆੜਾ ਪਰ।
ਸਿਆੜਾਂ ਪਰ, ਗੰਨੇ ਵਾਲਿਆਂ ਪਰ।
ਅੱਛਾ, ਇਹਨੂੰ ਭਰਨਾ ਤੈਨੂੰ ਮੈਂ ਉਹੀ ਕਹਿੰਦਾ, ਪਾਣੀ ਦਾ ਪਤਾ ਕਰਾਉਣਾ ਆਪਾਂ ਨੇ।
ਇਹ ਪਾਣੀ ਨੇ ਦਬਾਉਣੀ ਤੇਰੀ,
ਹੁਣ ਤੂੰ ਗਾਹਾਂ
ਯਾਰ ਮੇਰੀ ਸੁਣ ਲੈ ਚੇ, ਆਪਾਂ ਲੋੜ ਨਹੀਂ ਹੈਗਾ, ਆਪਾਂ ਪੈਪ ਪਿਆ,
ਪਾਣੀ ਤੇ ਦਬ ਗਈ ਇੱਕ ਵਾਰੀ। ਹਾਂ,
ਹਾਂ ਪੈਪੇ ਛਿੜਕ ਦੂੰਗੇ,
ਪੈਪ ਹਿੜ ਪੈਪ ਨਾਲ ਛਿੜਕਣਾ
ਫੇਰ ਦੇਖੀ ਕਣਕ ਕਿੱਥੇ ਹੁੰਦੀ ਆ ਇਹ।
ਮੈਂ ਪੈਪ ਨਾਲ ਛਿੜਕੂੰਗਾ, ਮੋਟਰ ਚੱਲਦੀ ਰਹਿੰਦੀ ਸਾਡੀ, ਇਹ ਤਾਂ ਖੜਦੀ ਹੋਣੀ, ਬੂਟਿਆਂ ਨੂੰ
ਬਸ।
ਨਹੀਂ, ਫਿਰ ਹੋਰ ਕੰਮ ਕਰਿਓ।
ਗੰਨੇ ਨੂੰ ਚੱਲਦੀ ਰਹਿੰਦੀ ਆ ਇਹ।
ਜਿਆਦੇ ਪਾਣੀ ਤੇ ਦਬ ਗਈ, ਤੇਰੇ ਦੋ ਤਿੰਨ ਯੂਰੀਆਂ ਬਿਨਾਂ ਨੇ ਉੱਠਣਾ ਹੀ ਨਹੀਂ ਹੈਗਾ।
ਹਾਂ, ਅੱਛਾ,
ਸਭ ਤੋਂ ਬੜਾ ਪੰਗਾ ਹੈ।
ਨਹੀਂ, ਗੱਲ ਤਾਂ ਸੁਣ।
ਜੇ ਕਿਤੇ ਮੀਂਹ ਜ਼ਿਆਦਾ ਪੈਗਾ ਫਿਰ ਛਤਰੀ ਲੈ ਕੇ ਖੜੀਏ।
ਯਾਰ।
ਉਹ ਤਾਂ ਬੇਵਸੀ ਆ,
ਲੈ ਲੈ ਯਾਰ, ਲੱਟ ਕਿੱਥੋਂ ਲੜਦਾ ਤੂੰ?
ਉਹ ਤਾਂ ਫਿਰ ਮਾਰ ਆ ਗਈ ਨਾ।
ਉਹ ਤਾਂ ਕੁਦਰਤੀ ਆ ਯਾਰ, ਉਹ ਤੇਰੇ
ਤਾਂ ਕੁਦਰਤੀ ਆ।
ਮੈਂ ਇਹਨੂੰ ਬਾਬਾ ਜੇ ਫੋਰਾ
ਵੱਸ ਦੀ ਗੱਲ ਨਹੀਂ।
ਚੱਲ ਤੇਰੀ ਗੱਲ, ਫੁਆਰਾ ਸਿਸਟਮ ਕਰ ਦੇਣਾ ਸੀ,
ਸਿਸਟਮ ਕਰ ਲਈ, ਫੋਰਾ ਵਧੀਆ।
ਫੁਆਰਾ ਸਭ ਤੋਂ ਵਧੀਆ ਬਾਈ ਕਣਕ ਨੂੰ ਤਾਂ।
ਉਹ ਪੈਪ ਪੈਪ ਨਾਲ ਛਿੜਕ ਦੂੰਗਾ, ਕੋਈ ਗੱਲ ਨਹੀਂ।
ਉਹ ਨਹੀਂ, ਇੱਕ ਪੰਪ ਆ ਗਿਆ ਤੁਹਾਡੇ ਪਿੰਡ, ਇੱਕ ਪੱਕੀ ਲੀਹ ਪਾ ਲਓ ਵਿੱਚ।
ਨਾਲ ਲੋੜੇ ਨਹੀਂ।
ਇਹਦੀ ਵੀ ਸੁਣ ਲੈ ਪੰਪ ਦੀ। ਉਦਣ ਮੈਂ ਜਿੱਕਣਾ ਮੈਂ ਕਹਿੰਦਾ ਤਾਂ ਵੀ ਜੇ ਕਿਸੇ ਦੇ ਮੰਨ ਲਾ ਬਾਈ ਆ ਲੱਗਦਾ ਵੀ ਮੇਰੇ ਕਣਕ ਹੌਲੀ ਨਿਕਲਦੀ ਆ, ਸੁੱਕ ਵਿੱਚ ਆ, ਮੈਂ ਕਿਹਾ ਸਾਲਾ ਦੋ ਲੀਟਰ ਦੋ ਸੌ ਲੀਟਰ ਭਰ ਕੇ, ਤਿੰਨ ਸੌ ਲੀਟਰ ਭਰ ਕੇ ਕਿੱਲੇ ਦਾ ਫੇਰ ਦੇ।
ਹਾਂ ਹਾਂ, ਇਹਨੂੰ ਉਹਨੂੰ ਉਹ ਉਹ ਕੁਝ ਵੀ ਕਰ ਲਾ ਉਹਨਾਂ, ਉਹਦੇ ਨਾਲ ਗੱਲ ਨਹੀਂ ਬਣਨੀ, ਉਹ
ਹਾਂ, ਐ ਨੀਵਾਂ ਰੱਖ ਕੇ
ਜਿਹੜੀ ਗਿੱਲ ਥੱਲੇ ਦੇ ਗਿੱਲ ਲਾਉਣੀ ਆ ਜਾਂ ਫਿਰ
ਪਾਣੀ ਨੇ ਕੁਝ ਨਹੀਂ ਕਰਨਾ ਹੈਗਾ।
ਥੱਲੇ ਤੇ ਤਾਂ ਆਉਣੀ ਆ। ਜਿਹੜੀ ਜਿਹੜੀ ਐ ਉਹ ਹੁੰਦੀ ਆ ਨਾ ਪੁਆਇੰਟ, ਮਤਲਬ ਜੇ ਹ- ਨੰਗਾ ਏ ਪਾਣੀ ਵਿੱਚ ਚਲੇ ਗਿਆ ਉਹਦੇ,
ਚੰਗੀ ਗਾਰਾ ਬਣੇ। ਆਹੋ,
ਹਾਂ,
ਉਹਦਾ ਫਰਕ ਪੈਂਦਾ। ਉਹ ਸ- ਗਿੱਲ ਛੇਤੀ ਜਾਂਦੀ ਨਹੀਂ ਹੁੰਦੀ।
ਫਰਕ ਤਾਂ ਪਊਗਾ।
ਫਿਰ ਲੱਗਣੇ ਬਹੁਤ ਪੰਪ ਆ ਉਹ।
ਉਹ ਦੋ ਲਾ ਦੇ ਕਿੱਲੇ ਤੇ ਬਹੁਤ ਆ ਚਾਰ ਸੌ ਲੀਟਰ ਪਾਣੀ।
ਨਹੀਂ, ਮੈਂ ਬਣਨਾ ਨਹੀਂ ਯਾਰ, ਉਹ ਸੁੱਕ ਜਾਂਦਾ।
ਨਹੀਂ, ਕੁਝ ਨਹੀਂ ਕਰਨਾ ਉਹਦਾ, ਸਾਲਾ ਗੈਲ ਦੀ ਗੱਲ ਮੁੜਦੀ ਫਾੜ ਤੋਂ ਸੁੱਕ ਜਾਂਦਾ ਉਹ। ਹੋ ਉਹਦਾ ਕੁਝ ਨਹੀਂ ਕਰਨਾ ਉਹਨੇ, ਉਹਨੂੰ ਫੁਆਰਾ ਸਿਸਟਮ ਹੀ ਕਰਨਾ ਜਾਂ ਚੱਲੀ ਜਾਣਾ ਉਹਨੇ, ਉਹੀ ਕਰਦਾ ਹੁਣ ਤਾਂ।
ਇਹ ਟੈਂਕਰ ਕਰਦਾ ਸਾਰਾ ਕੁਝ।
ਬਾਹਰ ਤੇ ਪੈਪ ਲਾ ਦੇ ਮੋਟਰ ਦਾ, ਉਹਨੂੰ ਘੁੰਮੀ ਜਾਣ ਦੇ।
ਹਾਂ, ਫੇਰ ਗੱਲ ਜਿਹੜੀ ਯਾਰ
ਉਹ ਚੱਲ ਤੂੰ ਸਿਸਟਮ ਆਡਾ ਔਰ ਇਹ ਕਾਮਯਾਬ ਹੋਣ ਦੇ, ਅਸੀਂ ਫੋਰਾ ਵੀ ਲਵਾ ਲਵਾ ਲੂੰਗੇ ਕਿ ਨਹੀਂ?
ਆਰਗੈਨਿਕ ਦਾ ਕਾਮਯਾਬ ਆ।
ਨਾ ਨਾ ਠੀਕ ਹੈ, ਠੀਕ ਹੈ ਗੱਲ।
ਅੱਜ ਫੋਰੇ ਨੂੰ ਕਿਹਾ ਲਵਾ ਲੂੰਗੇ ਫੋਰਾ ਵੀ।
ਫੁਆਰਾ ਲਾ ਦੂੰ, ਕਿੱਲੇ ਦਾ ਲਿਆਉਂਗਾ, ਮੈਂ ਚੱਕ ਕੇ ਗਾਹਾਂ ਲਾ ਲਿਆ।
ਹਾਂ ਹਾਂ, ਗੱਲ ਲਾ ਲਿਆ।
ਫੁਆਰੇ ਵਾਲਾ ਤਾਂ ਕਣਕ ਇੰਨੀ ਹੋਣੀ ਆ, ਤੂੰ ਮੰਨ ਜਿੰਨੀ ਕਹਦੇ ਉਨੀ ਝੂਠ ਝਾੜ
ਹਾਂ।
ਬਹੁਤ ਜ਼ਿਆਦਾ ਹੁੰਦੀ ਆ ਸਾਰੀ ਫਸਲ ਦਾ।
ਨਿਕਲੂਗਾ ਫੁਆਰੇ ਵਾਲਾ, ਕਿਉਂਕਿ ਪਾਣੀ ਨਹੀਂ ਦੱਬਣੀ ਨਹੀਂ ਹੈਗੀ ਤੇਰੀ, ਰੇਹ ਬੂਟੀ ਦੀ ਲੋੜ ਨਹੀਂ ਪੈਣੀ।
ਹੂੰ, ਠੀਕ ਹੈ, ਚਲ ਮੈਂ ਛੱਡ ਦਵਾਂ।
ਮੇਨ ਚੀਜ਼ ਤਾਂ ਮਰਜ਼ੀ ਹੈ ਤੇਰੀ,
ਨਹੀਂ, ਹਲੇ ਫੋਰਾ ਲਾ ਲਾ,
ਹਾਂ,
ਮੈਨੇ ਫੁਆਰਾ ਲਾ ਲਾ।
ਫੋਰਾ ਲਾ ਕੇ ਜਾਈ ਹੁਣ ਤਾਂ।
ਇਹਦੇ ਤਾਂ ਉਸ ਗਿਰ ਜਾਣੀ ਨਾ, ਪੱਤਾ ਫੂਕ ਦੇਣਾ।
ਹੁਣ ਮੇਰੇ ਸੁਣ ਲੈ, ਆ ਬਰਸੀਨ ਕਾਹਦੇ ਦਬਿਆ ਪਿਆ ਇਹਦਾ? ਇਹ ਪਾਣੀ ਕਰਕੇ ਦਬਿਆ ਵਾ।
ਹੂੰ
ਉਹ ਇਹ ਬੇ- ਇਹ ਪਤਾ ਕਾਹਦੇ ਦਵਿਆ, ਸਭ ਕੁ ਵਿੱਚ ਪਿਆ ਪਿਆ, ਉਹ ਡਬਲ ਰੋਟੀ ਬਣਾ ਭਰ ਗਈ ਪਰਾਲੀ ਬਾ।
ਫੇਰ
ਹੁਣ ਹੁਣ ਹੋ ਗਿਆ ਕੰਡੇ ਪਰ ਤੇ ਪਾਣੀ ਨਿਕਲਣਾ ਕਿੱਧਰ ਨੂੰ ਤੈਨੂੰ ਦੱਸ।
ਪਾਣੀ ਨਿਕਲਿਆ ਨਹੀਂ ਨਾ, ਆਹੀ ਤਾਂ ਚੱਕਰ ਹੈ।
ਮਾਰਦਾ ਪਾਣੀ ਦੀ ਆ।
ਉਹੀ ਤਾਂ ਮੇਨ ਚੀਜ਼ ਤਾਂ ਪਾਣੀ ਹੈ, ਜਿੰਨਾ ਹਲਕਾ ਪਾਣੀ ਲੱਗੂਗਾ।
ਆਹ ਆਹ ਬੰਦਾ ਆ ਡੀਸੀ ਹੈ ਉਹ।
ਪਾਣੀ ਖੜਿਆ ਵੀ ਨਹੀਂ ਹੈਗਾ ਉਹਨਾਂ।
ਦੋ ਦਿਨ ਤਾਂ ਖੜਾ ਰਿਹਾ।
ਉਹ ਦੋ ਦਿਨ ਦੋ ਦਿਨ ਕਿੱਥੇ ਖੜਾ ਰਿਹਾ ਯਾਰ?
ਲੈ ਆਹੋ,
ਦੂਏ ਦਿਨ ਤਾਂ ਮੈਂ ਛਿੱਟਾ ਦੇਤਾ ਇਹਦੇ ਚ। ਇਹਦਾ ਪਾਣੀ ਨਾ ਡਬਲ ਰੋਟੀ ਬਣਾ ਪਰਾਲੀ ਭਰ ਜਾਂਦੀ ਥੱਲੇ, ਫਿਰ ਉਹ ਨਾ ਸਿੱਲ ਨਹੀਂ ਛੱਡਦੀ, ਉਹ ਉੱਕਣਾ ਹੀ ਰਹਿੰਦਾ ਗਿੱਲਾ। ਹੁਣ ਪਸੀਨ ਉੱਠ ਹੋ ਗਿਆ ਕੰਡੇ ਪਰ।
ਕੋਈ ਵੀ ਫਸਲ ਯਾਰ, ਪਾਣੀ ਜਿੰਨੀ ਛੇਤੀ ਸੁੱਕੂਗਾ ਉਨੀ ਕਾਮਯਾਬ ਆ ਬਸ।
ਹੂੰ, ਆਹੋ, ਫਿਰ ਉਹਦਾ ਹੈ ਉਹ ਯਾਰ। ਹੁਣ ਹੈਗਾ, ਹੁਣ ਸਾਲੇ ਆ ਲਿਆਂਦੇ ਵੀ ਨਹੀਂ ਆ ਸੰਦ ਚਾਰ ਤਿੰਨ ਤਿੰਨ ਲੱਖ ਦੇ, ਇਹਨਾਂ ਨੇ ਜਿਹੜੇ ਕਸਰ ਮਸਰ ਦੀ ਮਾੜੀ ਮੋਟੀ ਢਾਲ ਸਾਰੀ ਖਤਮ ਕਰਤੀ। ਹੁਣ ਅਗਲਾ ਕਹਿੰਦਾ ਜ਼ੀਰੋ ਕਰ ਦੇ ਬਸ।
ਵੀ ਮੁੜ ਕੇ ਜਾਣ ਦੀ ਲੋੜ ਨਾ ਪਵੇ, ਨਾ ਵੱਟ ਪਾਉਣ ਦੀ ਲੋੜ ਪਵੇ।
ਜੇ ਜੇ ਤਾਂ ਗਾਂ ਤੇ ਜ਼ਿਆਦਾ ਆਰਗੈਨਿਕ ਕਣਕ ਬੀਜਣੀ ਆ, ਗੰਨੇ ਵਾਲੇ ਸਿਆੜ ਕੱਢ ਕੇ ਉਹ ਬੈਡਾਂ ਵਾਲੇ ਉਹਦੇ ਵੀ
ਹਾਂ
ਹੂੰ
ਬੀਜਦੇ, ਉਨੀ ਕਣਕ ਹੋ ਜਾਂਦੀ ਆ ਉਹ।
ਆਹੋ, ਆ ਜੈਲੇ ਦੇ ਜੈਲੇ ਬਹੁਤ ਵਧੀਆ।
ਹਾਂ, ਉਹ ਰੇ ਬੂਟੀ ਵੀ ਨਾ ਹੋ ਜਾਣਾ ਉਹਨੇ।
ਦਾਣਾ ਦੇਖੀ ਕਿਹਾ ਮੋਟਾ ਹੁੰਦਾ, ਦਾਣਾ ਬਹੁਤ ਮੋਟਾ ਹੁੰਦਾ ਉਹਦਾ।
ਇਹਨੇ ਦਾਣਾ ਥੋੜਾ ਵੱਧ ਪਾਤਾ ਬੀਜ,
ਉਹ ਹਲੇ ਤਾਂ ਸਾਡਾ ਸਟਾਰਟਿੰਗ ਆ ਕੰਮ,
ਕਿਹਨੇ?
ਮੈਂ ਦੇਖੀ ਅੱਜ ਉਹ ਸਿਆੜਾਂ ਪਰ
ਫੋਰਾ ਵੀ ਲੋਟ ਜੇ ਫੋਰਾ ਲਾਉਣਾ।
ਹਾਂ, ਉਹਨੇ ਵੱਧ ਪਾਇਆ ਥੋੜਾ ਜਿਹਾ।
ਬੀਜ ਵੱਧ ਪਾਤਾ ਉਹ 'ਚ ਬਹੁਤ,
ਹੂੰ ਹੈ,
ਮੈਂ ਕਿਹਾ ਹਲੇ ਤਾਂ ਆਪਾਂ ਸ਼ੁਰੂ ਕਰਿਆ,
ਪਰ ਉਹਨੂੰ ਹਵਾ ਜਗ੍ਹਾ
ਆਹੋ
ਜੇ ਆਪਾਂ ਲੋਟ
ਬਹੁਤ
ਦੇਖਾਂਗੇ।
ਲੱਗਿਆ ਹੀ ਫੁਆਰਾ ਸਹੀ ਤਾਂ ਫਿਰ ਫੁਆਰਾ ਲਵਾ ਲੂੰਗੇ। ਕਿੰਨਾ ਕੁ ਫੁਆਰਾ ਦਾ ਕੰਮ ਆ?
ਹਾਂ, ਨਾ ਨਾ ਠੀਕ ਹੈ।
ਸਾਰਾ ਤਾਂ ਗਵਰਨਮੈਂਟ ਸਬਸਿਡੀ ਦਿੰਦੀ ਆ।
ਬਸ ਫਿਰ
ਉਹਦੇ ਕੋਲ ਸਬਸਿਡੀ ਹੈ, ਕਨੈਕਸ਼ਨ ਵੀ ਦਿੰਦੀ ਨਾਲ।
ਹੁਣ ਨਹੀਂ ਕਲੈਸ਼ਨ ਕਮਿਸ਼ਨ ਹੈਗੇ, ਇਹ ਤਾਂ ਇਕੱਲੇ ਇਕੱਲੇ ਘਰ ਹੋਣੇ ਤੇ ਹੁਣ ਨੂੰ।
ਜੇ ਦੋ ਰੁਪਈਏ ਜੇ ਦੋ ਰੁਪਏ
ਉਹ ਬਈ ਸੂਰਜ ਵਾਲਾ ਲੈ ਲਵੇ।
ਉਹ ਦੋ ਰੁਪਏ ਛੱਡ ਕੇ ਜਾਊ ਤਾਂ ਹੈ।
ਪਰ ਇਹ ਤਾਂ ਜੰਤ ਪਰ ਵੀ ਕਬਜ਼ਾ ਕਰ ਲਿਆ, ਸੂਰਜ ਪਰ ਵੀ ਕਰ ਲੈਣਾ ਇਹਨਾਂ ਨੇ ਹੌਲੀ ਹੌਲੀ। ਇਹ ਤਾਂ ਸੂਰਜ ਕੋ ਜਾ ਨਹੀਂ ਹੁੰਦਾ, ਨਹੀਂ ਉੱਥੇ ਵੀ ਕਬਜ਼ਾ ਕਰ ਲੈਣਾ ਤੇ ਇਹਨਾਂ ਸਰਕਾਰਾਂ ਨੇ। ਉਹ ਕੀ ਗੱਲ ਆ, ਉੱਥੇ ਨੇੜੇ ਹੀ ਲੱਗਣ ਦਿੰਦਾ ਉਹ।
ਤੂੰ ਰੇ ਪਾਇਆ ਨਹੀਂ, ਨੋਸ ਪਾਈ ਨਹੀਂ, ਫਿਰ ਤਾਂ ਕਹਿਣਾ ਕੱਲ ਨੂੰ ਪ੍ਰਦੀਪ ਫੂਕ ਹੋ ਗਿਆ ਤੇਰਾ।
ਨਾ। ਸਹੀ ਗੱਲ ਤਾਂ ਇਹ
ਫਿਰ
ਹਾਂ, ਸੂਰਜ ਪਰ ਜਾਣਾ ਤਾਂ।
ਧੁੱਪੇ ਧੁੱਪੇ ਪਿਆ ਹੁੰਦਾ ਹੁਣ ਨੂੰ ਤਾਂ ਇਹ ਆ, ਹੁਣ ਵੀ ਦੇਖ ਲਈ ਹੱਥ ਮਾਰ ਕੇ ਗਿੱਲਾ ਹੋ ਜਾਣਾ।
ਇਹਦਾ ਧੁੱਪੇ ਧੁੱਪੇ ਚਾਹੀਦਾ। ਹਾਂ,
ਇਹਦਾ ਉਦਾਂ ਹੀ ਸਲਾਹ ਫੜੀ ਜਾਂਦਾ ਸਾਡੇ ਤੇ।
ਹੋਡੀ ਸੀ ਆ, ਬਹੁਤ ਟਾਈਮ ਬਾਅਦ ਦੇਖਿਆ ਅੱਜ ਤੂੰ, ਬਹੁਤ ਟਾਈਮ ਬਾਅਦ ਦੇਖਿਆ।
ਹੈਂ? ਬਸ ਘਰੇ ਹੁੰਦਾ,
ਹੂੰ
ਘਰੇ ਹੁੰਦਾ, ਹੋਰ ਕੀ ਕਰਨਾ ਹੁਣ, ਤੇ ਵਿਹਲੀ ਹੁੰਦੇ ਆ। ਕੱਪੜੇ ਲੈ ਕੇ ਆਇਆ ਤਾ ਸੋਮਵਾਰ ਨੂੰ।
ਕਾਹਦੇ ਕੱਪੜੇ?
ਆ ਟਰੈਕ ਸੂਟ ਜੇ ਠੰਡਾ ਵਾਲੇ।
ਅੱਛਾ, ਠੰਡ ਵਾਲੇ।
ਮੈਂ ਉਹ ਵੀ ਆਇਆ ਹੁਣ, ਆਇਆ ਵਾ ਉਹਦੇ ਕੋਲ, ਕੁਲਦੀਪ ਅੰਕਲ ਕੋਲ। ਡਰਾਈਵਰ ਹੁੰਦੇ ਨੇ ਬੱਲਾ ਆਪਣੀ, ਕੀ ਕਹਿੰਦੇ ਨੂੰ, ਉਹ ਆਇਆ ਪਤਾ।
ਇਹ ਗਈ ਇੱਕ ਦੋ ਦਿਨ ਅੱਗੇ।
ਤੋਰੀ ਹੋਈ ਤਾਂ ਸਾਰੀ ਇੰਨੀ ਇੰਨੀ ਤੂੰ ਹੀ ਬਾਹਰ ਐ।
ਉਹ ਭਰਾਵਾ ਡਰਿੱਲ ਦੇ ਨਾ ਸਾਈਡਾਂ ਦਾ ਚੱਕਰ ਪੈਂਦਾ, ਜੇ ਮੁਰਲੇ ਸਾਈਡ ਚਾਰ ਡੂੰਘੇ ਲੱਗ ਗਏ ਜਾਂ ਪਿਛਲੇ ਲੱਗ ਗਏ, ਫਰਕ ਪੈ ਜਾਂਦਾ ਇੰਨੇ ਚ।
ਫਰਕ ਪੈਂਦਾ ਡਰਿੱਲ ਦੇ ਸਿਆੜ ਮਕਾਤੇ
ਮੁਰਲਿਆਂ ਦੀ ਜ਼ਿਆਦਾ ਪੰਗਾ ਹੁੰਦਾ ਇਹਦਾ।
ਬਾਈ ਚੱਕਰ, ਬਾਈ ਚੱਕਰ ਹੈ।
ਹੁੰਦਾ ਹੀ ਹੁੰਦਾ ਨਾ।
ਇਹ ਕਹਿੰਦਾ ਮੈਨੂੰ, ਕਹਿੰਦਾ ਬੜੇ ਖੇਤ ਚ ਕਣਕ ਥੋੜੀ ਜਿਹੀ, ਕਹਿੰਦਾ ਮੈਂ ਦੇਖਿਆ ਥੋੜੀ ਜਿਹੀ ਡੂੰਗੀ, ਕਹਿੰਦਾ ਇੱਕ ਅੱਧੇ ਦਿਨ ਚ ਉਹ ਵੀ ਦਿਖਣ ਲੱਗ ਜਾਣੇ ਸਿਆੜ।
ਨਿਕਲੇ ਕਈ ਵਾਰੀ ਚਾਰ ਚਾਰ ਪੰਜ ਪੰਜ ਦਿਨ ਦਾ ਹੀ ਫਰਕ ਪੈ ਜਾਂਦਾ ਹੁਣ ਜੇ ਮੁਰਲੇ ਜ਼ਿਆਦਾ ਲਾਤੇ।
ਜਿਹੜੀ ਸੁਪਰ ਸੀਡਰ ਵਾਲੀ ਕਹੀ ਜਾਂਦੇ ਆ ਬਾਈ, ਗੱਲ ਸੁਣ ਲਓ, ਪਿਛਲੀ ਵਾਰੀ ਇਹਨੂੰ ਪੁੱਛ ਲੈ, ਬਾਰ੍ਹਵੇਂ ਦਿਨ ਕਣਕ, ਬਾਰ੍ਹਵੇਂ ਦਿਨ।
ਬਸ
ਹੁਣ ਤਾਂ ਹਫ਼ਤਾ ਨੇ ਜੇ ਕਿਸੇ ਨਹੀਂ ਨਿਕਲੀ ਕਹਿੰਦੇ ਜੀ ਫੇਲ ਆ ਇਹ।
ਉਹਨੂੰ ਚੈੱਕ ਕਰੋ ਨਾ, ਕਣਕ ਨੂੰ ਚੈੱਕ ਕਰੋ ਵੀ ਕਣਕ ਦਾ ਦਾਣਾ ਤੁਹਾਡਾ, ਉਹਨੂੰ ਕਣਕ ਨੂੰ ਪੱਟੋ ਲੈਣ ਨੂੰ, ਲੈਣ ਨੂੰ ਪੱਟ ਕੇ ਦੇਖੋ ਵੀ ਦਾਣਾ ਫੁੱਲਦਾ, ਜੜ
ਪਿਛਲੀ ਵਾਰੀ ਡੂੰਘੀ ਪੈ ਗਈ ਸੀ ਸਾਡੇ। ਹਾਂ,
ਜੱਗਾ ਜਾਇਆ ਆ,
ਛੱਡੀ ਆ ਕਿ ਸੁੱਕ ਚ ਪਿਆ, ਉਹਨੇ ਦੱਸ ਦੇਣਾ ਤੁਹਾਨੂੰ।
ਜੱਗਾ ਜਾਇਆ ਆ, ਦੋਹੇ ਬਾਪੂ ਤੋਂ ਸਾਜਰੀ ਫੋਨ ਕਰਨ ਲੱਗ ਗਏ, ਉਹ ਤੇਰੀ ਕਣਕ ਜੰਮੇ ਹੀ, ਕਹਿੰਦਾ ਹੁਣ ਬੇਫਿਕਰ ਹੋ ਜਾ ਹੁਣ।
ਸਵੇਰੇ ਜਾ ਦੇਖਦੇ ਸਿਆੜ
ਹੁਣ ਅੱਜ ਭੋਲੂ ਦੇ ਕਣਕ ਬੀਜੀ ਨੂੰ ਸਤਾਰਾਂ ਦਿਨ ਹੋ ਗਏ, ਅੱਜ ਅਸੀਂ ਦਾਣਾ ਪੱਟਿਆ, ਉੱਕਣਾ ਹੀ ਪਿਆ, ਤੁਰੇ ਹੀ ਨਹੀਂ।
ਹੂੰ ਤੁਰੇ ਹੀ ਨਹੀਂ,
ਫਿਰ ਡੂੰਘਾ ਪਾ ਆਵੇ ਸੁੱਕ ਜਾ,
ਡੂੰਘਾ ਕਾਹਨੂੰ, ਸੁੱਕ ਚ ਆ, ਪਾਣੀ ਲਾਤਾ ਅੱਜ ਉਹਨੇ।
ਪਾਣੀ ਤੇ ਚੱਲਣਾ ਉਹ, ਚੱਲ ਪਾਣੀ ਫਿਰ।
ਬਸ ਠੀਕ ਆ।
ਹਾਂ, ਅਠਾਰਾਂ ਦਿਨ ਹੋ ਗਏ ਅੱਜ।
ਯਾਰ ਉਹੀ ਮੇਰੀ ਤਾਂ ਉਹੀ ਕੰਮ ਹੋਇਆ ਤਾਂ ਦੱਸਾਂ ਤੁਹਾਨੂੰ, ਦਾਣਾ ਐਨ ਦਾਣਾ ਸਹੀ ਦਾ ਉੱਪਰ ਐ ਇੱਕ ਨਹੀਂ ਪਿਆ ਦਾਣਾ ਜਿੱਕਣਾ ਬੇਬੀਜਾ ਦਾ।
ਹਾਂ, ਦਾਣਾ ਲੈ
ਇਹਨੂੰ ਹੁਣ ਉਹੀ ਸਲਾਹ ਦਿੱਤੀ ਆ,
ਆ ਵੀਡੀਓ ਦੇਖ ਲਈ ਜਿਹੜੀ ਤੈਨੂੰ ਭੇਜੀ ਆ, ਦਾਣਾ ਅਸੀਂ
ਹਾਂ
ਮੈਂ ਤਾਂ ਹੁਣ ਪਾਣੀਓ ਲਾਉਣਾ ਜਿੱਦਣ ਲਾਉਣਾ
ਘੁੱਟਿਆ, ਅਸੀਂ ਦਾਣਾ
ਇਹਨੂੰ ਉਹੀ ਸਲਾਹ
ਲਾ।
ਘੁੱਟਿਆ ਪੂਰਾ, ਉਹਦਾ ਕੁਝ ਨਹੀਂ ਵਿਗੜਿਆ, ਬਾ
ਦਿੱਤੀ ਆ ਬਾਈ ਹੁਣ ਵੀ ਪਾਣੀ ਲਾ ਦੇ ਬਸ।
ਹਾਂ,
ਉੱਕਣਾ ਹੀ ਹਾ ਕਿਹੜਾ ਪਿਆ, ਦੇਖ ਲੈ।
ਮੈਂ ਵੀ ਤਾਂ ਹੀ ਪਾਣੀ ਲਾਇਆ ਦੇਖ ਕੇ।
ਨਾ ਮੇਰੇ ਤਾਂ ਜੰਮੇ ਹੀ ਕਣਕ ਉਹ ਹੁਣ ਐਤਕੀ।
ਜਿਹੜਾ ਬੀਜ ਖਰਾਬ ਹੋਣਾ ਏ ਉਹਨੇ ਜਾਂ ਤਾਂ ਇਹ ਘੁੱਟਣਾ, ਪਚਕਾਰੀ ਮਾਰ ਜਾਣੀ, ਜੜ ਉਹਦੀ ਹੋਊਗੀ ਨਹੀਂ।
ਪਚਕਾਰੀ ਮਾਰ ਜਾਣੀ। ਹਾਂ,
ਜੇ ਉਹਦੀ ਜੜ ਹੋਊਗੀ ਫਿਰ ਉਹ ਸੁੱਕੇ ਆਏ, ਚੱਲ ਕੇ ਸੁੱਕਿਆ ਫਿਰ ਇਹਦਾ ਮਤਲਬ।
ਫੇਰ ਚੱਲ ਕੇ।
ਪਾਤਾ ਭਾਈ ਰੇ ਨਿਬੜ ਗਿਆ ਕੰਮ। ਪੰਮੇ ਕਹਿ ਦਿੰਦੇ ਸੀ ਸਿੱਧਾ ਹੋਰ
ਉਹ ਬਸ ਕਰ ਯਾਰ, ਰੇ ਹੀ ਰੇ ਸਾਰੀ ਦਿਹਾੜੀ।
ਮੈਂ ਆਪ ਦੋ ਵਾਰ ਪਵਾ ਕੇ ਕਹਿ ਕੇ ਦੋ ਵਾਰ ਪਵਾਇਆ ਦੇਖ ਨਾਲੇ ਮੈਂ।
ਮੈਂ ਕੋਈ ਕਹਿ ਕੇ ਨਹੀਂ ਪਾਇਆ, ਮੈਂ ਤਾਂ ਇਹਨੂੰ ਕਿਹਾ ਵੀ ਸ਼ੁਰੂ 'ਚ ਇੱਕ ਦਿਨ ਡਾਇਆ ਪਾ ਦੇ, ਮੁੜ ਕੇ ਲੋੜ ਨਹੀਂ।
ਪਾਤਾ ਡਾਇਆ ਤੇਰੇ ਕਹੇ ਤੇ ਮੈਂ ਡਾਇਆ ਮੈਂ ਭੁੱਲ ਗਿਆ ਤਾਂ ਪਾਇਆ ਨਹੀਂ, ਮੈਂ ਸ਼ੁਰੂ ਮੈਂ ਬੰਦ ਦਾ ਡਾਇਆ।
ਹਾਂ ਹੂੰ ਬਸ ਡਾਏ ਵਿੱਚ ਵੀ ਨਾਈਟ੍ਰੋਜਨ ਹੁੰਦੀ ਆ, ਉਹੀ ਬਥੇਰੀ, ਇਹਨੂੰ ਫਾਸਫੋਰਸ ਕਹਿੰਦੇ ਸਿਰੇ ਹੋ ਜਾਂਦਾ ਇਹ ਤਾਂ।
ਕਾਲੀ ਕਾਲੀ ਮੈਂ ਡਾਇਆ ਹੀ ਪਾਉਣਾ ਭੁੱਲ ਗਿਆ ਸੀ। ਹਾਂ ਹਾਂ
ਹੋਰ ਤਾਂ ਕੁਝ ਨਹੀਂ ਹੈਗਾ, ਸਾਗ ਖਾਣ ਨੂੰ ਜੀ ਨਹੀਂ ਕਰਦਾ ਫਿਰ।
ਸਾਗ ਨਾਲੇ ਕਹਿੰਦਾ ਮੈਂ ਬੀਜਿਆ ਹੋਇਆ ਬਿਨਾਂ ਰੇਹ ਤੇ।
ਹਾਂ ਉਹ ਮੈਂ ਤਾਂ ਬੀਜਿਆ ਵਾ, ਤੈਨੂੰ ਗੱਲ ਕਰਦਾ ਮੈਂ,
ਮੈਂ ਤੇਰੇ ਤੇ ਖਾ ਲੂਗੇ, ਅਸੀਂ ਵੀ ਤੇਰੇ ਖਾ ਲੂਗੇ ਕਿ ਭਾਈ ਫਿਰ।
ਮੈਂ ਦੱਸ ਹਾਂ ਅਸੀਂ ਦਿੱਤੇ ਕਰੂੰਗੇ।
ਮੈਂ ਤਾਂ ਤੈਨੂੰ ਕਹਿੰਦਾ ਏ।
ਓਏ ਰੇ ਇੰਨਾ ਕਿੰਨਾ ਕੁ ਸੁੱਟਾ ਯਾਰ ਰੇ ਮੈਂ ਹੁਣ ਅੱਧੇ ਕਿੱਲੇ ਵਾ ਹੁਣ ਇੱਕ ਝੋਲੀ ਸਿੱਟੀ ਛੋਟੀ ਜਿਹੀ, ਹੌਲੀ ਜੀ।
ਚਲੋ ਜਿੰਨਾ ਵੀ ਗੇਰਿਆ, ਪਰ ਇਹ ਸਾਲਾ ਜਦ ਯੂਰੀਆ ਨੇ ਬਹੁਤ ਖਰਾਬ ਕਰਤਾ।
ਉਹ ਬਸ ਹੁਣ ਇਹਦੇ ਬਾਅਦ ਇਹਦੇ ਬਾਅਦ ਪੈਣਾ ਵੀ ਹੈ ਨਹੀਂ। ਜਿਹੜਾ ਹੁਣ ਤਿਆਰ ਹੋਊਗਾ ਇੱਕ ਵਾਰੀ ਇਹਦੇ ਬਾਅਦ ਮੁੱਠੀ ਨਹੀਂ ਗਿਰਨੀ ਯੂਰੀਏ ਦੀ।
ਉਹ ਤਾਂ ਪਹਿਲਾਂ ਸਾਰੇ ਸੀਜ਼ਨ ਨਹੀਂ ਕਰਨੀ, ਪਰ ਮੇਰਾ ਅਸੂਲ ਆ, ਮੈਂ
ਹਾਂ ਗਿਰਨੀ ਨਹੀਂ ਹੁਣ, ਠਾਲ ਨਹੀਂ ਔਖਾ, ਠੰਡ ਹੋ ਗਈ ਹੁਣ।
ਉੱਠਣਾ ਤਾਂ ਨਹੀਂ ਹੈਗਾ, ਤਾਂ ਇਹ ਪਾਣੀ ਨੇ ਦੱਬਿਆ ਵਾ ਵਿਚਾਰਾ।
ਓਏ ਹੁਣ ਠੀਕ ਹੈ ਯਾਰ, ਮੇਰੀ ਗੱਲ ਸੁਣ ਲਾ, ਜਿਹਨੇ ਮੇਰੇ ਤੇ ਦਸ ਦਿਨ ਦਿਨ ਪੰਦਰਾਂ ਪੰਦਰਾਂ ਦਿਨ ਵੀ ਅੱਗੇ ਪਹਿਲਾਂ ਬੀਜੇ ਵੇ ਆ, ਇਹਨਾਂ ਨੂੰ ਪੁੱਛੀ ਤੁਸੀਂ ਵਾਢਾ ਲਾ ਲਿਆ?
ਚੱਲ ਪਾਣੀ ਹੁਣ ਨਿਕਲ ਜਾਊਗਾ। ਹਾਂ
ਇਹਨਾਂ ਦੇ ਨਾਲ ਲਾਉਣਾ ਮੈਂ, ਦੇਖਦਾ ਜਾਈ ਤੂੰ। ਐ ਦੇਖੀ ਜਾਏ ਉਹਨੂੰ, ਅਚਾਰਾਂ ਦੀ ਪੰਡ ਲੈ ਕੇ ਆਇਆ, ਉਹਨੂੰ ਦੇਖੀ ਜਾਂਦਾ ਜਿਹੜਾ ਹੋਇਆ ਪਿਆ, ਕਹਿੰਦਾ ਇਹ ਜਿਹੜਾ ਹੋ ਗਿਆ, ਕਹਿੰਦਾ ਅਚਾਰ ਦੀ ਪੰਡ ਲੈ ਕੇ ਆਇਆ, ਉਹਨੂੰ ਦੇਖੀ ਜਾਏ। ਮੈਂ ਤੁਹਾਨੂੰ ਦਿਖਾਈ ਜਾਉ ਘੁਮਾ ਕੇ ਦਿਖਾਤੇ ਇਹਨੇ ਕਹਾ ਲਾ ਦੋ ਮੈਂ ਦੇ।
ਉਹ ਮੈਂ ਵਿਆਹ ਦੇਖਣਾ ਕੱਲ ਪਰਸੋਂ ਨੂੰ, ਤੇ ਵਾ ਲਾ ਦੇਣਾ ਵੱਢ ਆਪਾਂ ਨੇ ਬਸ ਫਿਰ।
ਵਾਹ ਚਲੋ ਠੀਕ ਹੈ।
ਚੱਲ ਕਿਤੇ ਨਹੀਂ।
ਹੁਣ ਇਹ ਜਿਹੜਾ ਤਾਂ ਸਾਡਾ ਵੀ ਹੋ ਜਾਣਾ ਤੇ ਦਸ ਦਿਨ ਨੂੰ ਤੇ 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 ਦਸ ਦਿਨ ਤੇ ਤੇ
ਉਹ ਗਏ ਦੋ, ਉਹ ਦੋ ਗਏ ਯੂਨੀਵਰਸਿਟੀ ਵਾਲੇ ਮੋਇਨਾ ਕਰਨਾ,
ਉਹ ਦੇਖ ਆਰਗੈਨਿਕ ਕਣਕ ਦੇਖ ਗਏ ਮੈਂ ਨਾ।
ਆਰਗੈਨਿਕ ਕਣਕ ਦੇਖਣ ਗਏ।
ਹੈ ਬਈ ਹੈ ਅੱਗੇ ਇਹਨੂੰ ਹੁਣ ਦਸ ਦਿਨ ਹੋ ਗਏ।
ਹਾਂ
ਮੈਂ ਤੇ ਪੰਦਰਾਂ ਦਿਨ ਪਹਿਲਾਂ ਬੀਜਿਆ ਵਾ, ਕਿੰਨੇ ਦਿਨ ਬੀਜਿਆ?
ਮੈਂ ਬੀਜਿਆ ਬਾਈ ਬਾਰਾਂ ਤਰੀਕ ਨੂੰ, ਮੈਨੂੰ ਨਹੀਂ ਪਤਾ ਦਿੱਤੇ ਕਿੰਨੇ ਦਿਨ ਪਹਿਲਾਂ, ਬਸ ਮੈਂ ਬਾਰਾਂ ਤਰੀਕ ਨੂੰ ਬੀਜਿਆ ਵਾ।
ਮੇਰੇ ਤੇ ਤਾਂ ਬਹੁਤ ਪਹਿਲਾਂ ਫਿਰ ਬਸ ਫਿਰ ਮੇਰੇ ਤੇ ਬਹੁਤ ਪਹਿਲਾਂ ਜਦ ਤੂੰ ਕਹਿੰਦਾ ਮੇਰੇ ਤਾਂ ਜਿਹੜਾ ਹੋ ਗਿਆ ਜਿਹੜਾ ਜਿਹਦੇ ਮੈਂ ਬੀਜਦਾ ਤਾ।
ਅੱਜ ਕਿੰਨੀ ਹੋ ਗਈ? ਅੱਜ ਹੋ ਗਿਆ ਉਹ ਚਾਲੀ ਬਿਆਲੀ ਦਿਨ ਦਾ, ਬਸ ਲਾ ਦੇਣਾ ਵਾਢਾ ਉਹਨੂੰ।
ਬਸ ਫਿਰ ਡੇਢ ਬਸ ਫਿਰ ਦੋ ਮਹੀਨੇ ਦਾ ਹੋਣੇ ਵਾਲਾ ਭਾਈ।
ਹੂੰ ਲੈ ਦੋ ਮਹੀਨੇ ਦਾ ਕਿੱਥੇ ਹਲੇ ਵੀਹ, ਉਹ ਜੇ ਵੀਹ ਦਿਨ ਪਏ ਆ ਦੋ ਮਹੀਨੇ ਹੋਣ ਨੂੰ, ਬਾਈ ਦਿਨ ਵਿਆਹ ਦਾ ਪਰਸੋਂ ਚੌਥੇ ਨੂੰ ਬਸ ਆ ਪੱਚੀ ਛੱਬੀ ਤਰੀਕ ਨੂੰ, ਅਠਾਈ ਤਰੀਕ ਨੂੰ ਵਾਢਾ ਲਾ ਦੇਣਾ, ਸੱਤ ਅੱਠ ਦਿਨ ਹੋਰ ਕੱਢ ਦਵਾਂ।
ਹੋ ਹੋ ਹੀ ਜਾਣਾ ਹੁਣ ਜਦ ਤੂੰ ਕਹਿੰਦਾ ਵਿਆਹ ਤੇ ਬਾਅਦ ਲਾਉਣਾ। ਆਹੋ ਫਿਰ ਵਿਆਹ ਕਿਆ ਤਰੀਕ ਦਾ? ਵਿਆਹ ਤੇ ਆਖੀ ਲਾਉਂਗਾ ਫੇਰ ਫਿਰ ਉਹੀ ਹੋ ਗਏ ਦਸ ਦਿਨ ਰਹਿ ਗਏ ਮਹੀਨੇ ਦੇ ਘੱਟ।
ਉਧਰ ਉਧਰ ਮੈਂ ਪਾਣੀ ਲਾਤਾ ਤਾ, ਪਾਣੀ ਪਾਣੀ ਫਿਰ ਮੈਂ ਲਾ ਕੇ ਕੱਢਿਆ ਨਹੀਂ ਐਤਕੀ।
ਹਾਂ ਠੀਕ ਆ, ਪਰ ਤੇਰੇ ਨਾਲੇ ਵਾਢਾ ਲਾਉਣਾ ਤੇ ਤੱਗੀ ਲਾਉਣਾ ਪਵੇ ਮੈਨੂੰ। ਹਾਂ ਠੀਕ ਹੈ ਗੱਲ, ਉੱਚੀ ਤੱਗੀ ਲਾਵਾਂ ਤੇਰੇ ਨਾਲ ਲਾਉਂ।
ਲਾ ਦੇ ਲਾ ਦੇ, ਉਹਦਾ ਨਾ ਅਗਰ ਦਾਤ ਫੇਰ ਦੇ ਛੇਤੀ ਹੋ ਜਾਣਾ
ਦਾਤੇ ਫੇਰਨਾ ਸੀ, ਦਾਤੇ ਫੇਰਨਾ।
ਬਹਿ ਗੱਲ ਕੱਲ ਤੈਨੂੰ।
ਪੱਚੀ ਛੱਬੀ ਦਾ।
ਚਲੋ ਠੀਕ ਆ, ਚੰਗਾ।
ਵਿਆਹ ਤਾਂ ਸਾਨੂੰ ਵੀ ਆਵੇ ਦੋ ਤਿੰਨ ਹੁਣ।
ਠੀਕ ਹੈ ਜੀ।
ਹਾਂ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।